ਇਹ ਸਰਕਾਰ ਨੂੰ ਸਮਝਣਾ ਪਵੇਗਾ ਕਿ ਸਿੱਖਿਆ ਕਿਸੇ ਇੱਕ ਜਾਤ ਜਾਂ ਫਿਰ ਇੱਕ ਇਲਾਕੇ ਜਾਂ ਫਿਰ ਥੋੜੇ ਜਿਹੇ ਕਿਸੇ ਚੁਣਿੰਦੇ ਬੱਚਿਆਂ ਦੀ ਜਾਗੀਰ ਨਹੀਂ ਹੈ। ਹਰ ਬੱਚੇ ਨੂੰ ਮਿਆਰੀ ਸਿੱਖਿਆ ਦਾ ਹੱਕ ਹੈ, ਚਾਹੇ ਉਹ ਗਰੀਬ ਦਾ ਬੱਚਾ ਹੋਵੇ, ਪਿੰਡ ਦਾ ਬੱਚਾ ਹੋਵੇ ਜਾਂ ਫਿਰ ਕਿਸੇ ਮਜ਼ਦੂਰ ਦਾ ਬੱਚਾ ਹੋਵੇ।
ਗੱਲਿਆਂ ਤੇ ਬੈਠੇ ਦੱਲੇ ਜਿਹੜੇ ਹੈਗੇ ਆ, ਉਹ ਅਫਸਰ ਜਿਹੜੇ ਹੈਗੇ ਆ, ਉਹ ਅਧਿਕਾਰ ਮਤਲਬ ਬੱਚਿਆਂ ਦਾ ਨੁਕਸਾਨ ਕਰ ਰਹੇ ਆ। ਤੁਸੀਂ ਅਧਿਆਪਕ ਨੂੰ ਜਾਂ ਤੁਸੀਂ ਇੱਕ ਐਜੂਕੇਸ਼ਨ ਦੇ ਖੇਤਰ ਨੂੰ ਬੋਝ ਕਿਉਂ ਮੰਨਦੇ ਹੋ? ਔਰ ਹੈਰਾਨਗੀ ਦੀ ਗੱਲ ਆ ਕਿ ਇਲੈਕਸ਼ਨ ਆ ਜਾਂਦੀ ਆ ਸਾਡੀ ਮਹੀਨੇ ਕੁ ਬਾਅਦ, ਅਸੀਂ ਉਹ ਜਿੱਤ ਲੈਂਦੇ ਹਾਂ,
ਹਾਂਜੀ। ਹੂੰ, ਕਮਾਲ ਹੈ, ਹਨਾ?
ਹਨਾ?
ਹੂੰ।
ਉਹ ਕਿੱਦਾਂ ਜਿੱਤ ਲੈਂਦੇ ਆ? ਤੇ ਸਰਕਾਰਾਂ, ਮੇਰੇ ਆਪਣੇ ਪੈਂਤੀ ਸਾਲ ਦਾ ਤਜਰਬਾ ਰਿਹਾ ਹੈਗਾ, ਅਕਾਲੀ ਵੀ ਆਏ ਆ, ਕਾਂਗਰਸੀ ਵੀ ਆਏ ਆ, ਹੁਣ ਵੀ ਮੌਜੂਦਾ ਆਏ ਆ ਇਨਕਲਾਬੀ ਬਦਲਾਅ ਵਾਲੇ, ਇੱਕ ਵੀ ਪਰਸਨ ਫਰਕ ਨਹੀਂ।
ਜੀ। ਹੂੰ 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 ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਰਬਾਦ ਕਰਨ ਦੀ ਸਜ਼ਾ ਇਹਨਾਂ ਨੂੰ ਕਦੋਂ ਮਿਲੇਗੀ?
ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਗਲੀਆਂ ਨਾਲੀਆਂ ਬਣੀ ਜਾਂਦੀਆਂ, ਇਹ ਪਤਾ ਨਹੀਂ ਕਿ ਟੁੱਟ ਜਾਂਦੀਆਂ ਕਿੱਦਾਂ, ਕਦੋਂ ਟੁੱਟਦੀਆਂ।
ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤਾਂ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਸਿੱਖਿਆ ਵਿਭਾਗ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਸੰਕਟ ਜੋ ਹੈ ਅਧਿਆਪਕਾਂ ਦੀ ਭਾਰੀ ਘਾਟ ਦਾ ਹੈ। ਪ੍ਰਾਇਮਰੀ, ਐਲੀਮੈਂਟਰੀ, ਸੈਕੰਡਰੀ ਤੇ ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਹਜ਼ਾਰਾਂ ਅਸਾਮੀਆਂ ਸਾਲਾਂ ਤੋਂ ਹੀ ਖਾਲੀ ਪਈਆਂ ਨੇ। ਹਰ ਸਾਲ ਸੈਂਕੜੇ ਅਧਿਆਪਕ ਰਿਟਾਇਰ ਹੁੰਦੇ ਨੇ, ਪਰ ਨਵੀਆਂ ਭਰਤੀਆਂ ਉਸ ਗਿਣਤੀ ਦੇ ਦਸ ਤੋਂ ਪੰਦਰਾਂ ਫੀਸਦੀ ਤੋਂ ਵੱਧ ਨਹੀਂ ਹੋ ਰਹੀਆਂ। ਨਤੀਜਾ ਇਹ ਨਿਕਲਿਆ ਹੈ ਕਿ ਵਿਦਿਆਰਥੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਪਰ ਅਧਿਆਪਕਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਇੱਕ ਅਧਿਆਪਕ ਸੱਠ ਤੋਂ ਸੱਤਰ ਤੱਕ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਮਜਬੂਰ ਹੈ, ਜਿਸ ਨਾਲ ਪੜ੍ਹਾਈ ਦਾ ਪੱਧਰ ਜੋ ਹੈ ਡਿੱਗ ਰਿਹਾ ਹੈ। ਸੋ ਸਰਕਾਰ ਨੇ ਇਸ ਸਮੱਸਿਆ ਦਾ ਕੋਈ ਸਥਾਈ ਹੱਲ ਨਾ ਲੱਭਦਿਆਂ ਹੋਇਆਂ ਸਿਰਫ ਇੱਕ ਅਸਥਾਈ ਜੁਗਾੜ ਕੱਢਿਆ ਹੈ। ਅਧਿਆਪਕਾਂ ਨੂੰ ਇੱਕ ਸਕੂਲ ਤੋਂ ਦੂਜੇ ਸਕੂਲ ਦੇ ਵਿੱਚ ਡੈਪੂਟੇਸ਼ਨ ਤੇ ਭੇਜਣਾ, ਜਿੱਥੇ ਇੱਕੋ ਅਧਿਆਪਕ ਨੂੰ ਦੋ ਤਿੰਨ ਸਕੂਲਾਂ ਦਾ ਬੋਝ ਉਠਾਉਣਾ ਪੈਂਦਾ ਹੈ ਤੇ ਕਈ ਵਾਰ ਤਾਂ ਪੰਜਾਹ ਪੰਜਾਹ ਕਿਲੋਮੀਟਰ ਦੂਰ ਤੱਕ ਵੀ ਜਾਣਾ ਪੈਂਦਾ ਹੈ। ਇਸ ਨਾਲ ਨਾ ਤਾਂ ਖਾਲੀ ਅਸਾਮੀਆਂ ਭਰੀਆਂ ਜਾ ਰਹੀਆਂ ਨੇ ਤੇ ਨਾ ਹੀ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਜੋ ਹੈ ਉਹ ਮਿਲ ਰਹੀ ਹੈ। ਸੋ ਸਰਕਾਰ ਇਸ ਜੁਗਾੜ ਨੂੰ ਸਭ ਤੋਂ ਵਧੀਆ ਵਿਕਲਪ ਦੱਸ ਕੇ ਆਪਣੀ ਨਾਕਾਮੀ ਨੂੰ ਛੁਪਾ ਰਹੀ ਹੈ। ਕੀ ਇਹ ਸਭ ਤੋਂ ਵਧੀਆ ਵਿਕਲਪ ਹੈ ਜਾਂ ਫਿਰ ਸਿਰਫ ਸਰਕਾਰ ਦੀ ਲਾਪਰਵਾਹੀ ਦਾ ਪਰਦਾਫਾਸ਼ ਹੈ? ਇਸ ਸਭ ਤੇ ਵਿਸਥਾਰ ਦੇ ਨਾਲ ਆਪਾਂ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਸਿੱਖਿਆ ਵਿਭਾਗ ਪ੍ਰਾਇਮਰੀ, ਸੈਕੰਡਰੀ ਅਤੇ ਹਾਇਰ ਐਜੂਕੇਸ਼ਨ ਖੇਤਰਾਂ ਦੇ ਵਿੱਚ ਖਾਲੀ ਅਸਾਮੀਆਂ ਦੇ ਵਿਰੁੱਧ ਅਧਿਆਪਕਾਂ ਦੀ ਭਰਤੀ ਸੇਵਾ ਮੁਕਤੀਆਂ ਦੇ ਮੁਕਾਬਲੇ ਬਹੁਤ ਘੱਟ ਹੋਣ ਦੇ ਕਰਕੇ ਅਧਿਕਾਰੀ ਆਰਜੀ ਡੈਪੂਟੇਸ਼ਨ ਦੇ ਨਾਲ ਸਮਾਂ ਤਾਂ ਲੰਘਾ ਰਹੇ ਨੇ, ਪਰ ਇਸ ਪ੍ਰਕਿਰਿਆ ਨੂੰ ਸਭ ਅੱਛਾ ਹੈ ਦਾ ਪ੍ਰਮਾਣ ਪੱਤਰ ਦਿੱਤਾ ਜਾ ਸਕਦਾ ਹੈ। ਕੀ ਲੱਗਦਾ ਹੈ ਤੁਹਾਨੂੰ?
ਹੂੰ ਦੇਖੋ, ਪ੍ਰਮਾਣ ਤੇ ਦਿੱਤਾ ਜਾ ਰਿਹਾ।
ਹੂੰ।
ਜਿਹੜੀ ਸਾਡੀ ਬੇਈਮਾਨੀ ਨਾ, ਖਾਸ ਕਰਕੇ ਅਫਸਰਾਂ ਦੀ ਬੇਈਮਾਨੀ ਹੈਗੀ ਆ, ਉਹ ਦੇਖਦੇ ਵੀ ਸਾਡਾ ਪ੍ਰਬੰਧ ਚੱਲ ਰਿਹਾ, ਅਸੀਂ ਆਪਣੇ ਪ੍ਰਬੰਧ ਦੀ ਰਿਪੋਰਟ ਦੇ ਰਹੇ ਹਾਂ।
ਹੂੰ। ਹੂੰ।
ਠੀਕ ਹੈ ਨਾ? ਤੇ ਉਹਨਾਂ ਨੇ ਬੱਲੇ ਬੱਲੇ ਲੈਣ ਲਈ ਜਾਂ ਉਹਨਾਂ ਸੀਟਾਂ ਤੇ ਬੈਠੇ ਰਹਿਣ ਲਈ ਜਿਹੜੀ ਉਹ ਗੱਲਿਆਂ ਤੇ ਬੈਠੇ ਹੈਗੇ ਆ, ਗੱਲਿਆਂ ਤੇ ਬੈਠੇ ਦੱਲੇ ਜਿਹੜੇ ਹੈਗੇ ਆ, ਉਹ ਅਫਸਰ ਜਿਹੜੇ ਹੈਗੇ ਆ, ਉਹ ਅਧਿਕਾਰ ਮਤਲਬ ਬੱਚਿਆਂ ਦਾ ਨੁਕਸਾਨ ਕਰ ਰਹੇ ਆ।
ਹੂੰ। ਹੂੰ ਬਿਲਕੁਲ ਸਹੀ ਗੱਲ।
ਉਹਨਾਂ ਉਹਨਾਂ ਨੇ ਪੜ੍ਹ ਰਹੇ ਬੱਚਿਆਂ ਨੂੰ, ਜਿਹੜਾ ਤੁਸੀਂ ਗੱਲ ਕੀਤੀ ਹੈਗੀ ਆ ਕਿ ਜਿਹੜਾ ਸਾਡੇ ਅਨੁਪਾਤ ਇੱਕ ਤੀਹ ਦਾ ਹੈਗਾ ਤੇ ਇੱਕ ਸੱਤਰ ਪੜ੍ਹ ਰਹੇ ਆ ਬੱਚੇ।
ਹੂੰ। ਜੀ ਬਿਲਕੁਲ।
ਅੱਛਾ, ਦੂਸਰੀ ਗੱਲ, ਜਦੋਂ ਤੁਸੀਂ ਡੈਪੂਟੇਸ਼ਨ ਆਰਜੀ ਤੌਰ ਤੇ ਲਾ ਤਾ, ਚੱਕ ਕੇ ਉੱਥੇ ਲਿਆ, ਚਾਰ ਦਿਨ ਭੇਜ ਦਿਓ, ਦੋ ਦਿਨ ਇੱਥੇ ਭੇਜ ਦਿਓ, ਹਫ਼ਤੇ ਤੋਂ ਬਾਅਦ ਲਵਾਉਣੇ ਸੀ ਡੈਪੂਟੇਸ਼ਨ।
ਹੂੰ।
ਪਰ ਕਈ ਵਾਰੀ ਰਾਜਨੀਤਿਕ ਲੋਕ ਲਵਾ ਜਾਂਦੇ ਆ ਵੀ ਉਹਨਾਂ ਨੇ ਆਪਣੇ ਹਿੱਤਾਂ ਨੂੰ ਲਾਉਣਾ ਹੁੰਦਾ ਕਿ ਸਾਨੂੰ ਲੋੜ ਵਾ, ਸਾਨੂੰ ਪੈਣਾ ਜ਼ਿਆਦਾ ਪੈਂਦਾ, ਇੱਥੇ ਲਾਗੇ ਲਾ ਦਿਓ।
ਹੂੰ। ਜੀ ਹਾਂਜੀ।
ਇਹ ਗੱਲ ਗਲਤ ਆ।
ਹੂੰ।
ਲੇਕਿਨ ਜਿੱਥੇ ਉਹਦੀ ਤਨਖਾਹ ਮਿਲਦੀ ਹੈਗੀ ਆ, ਉਹ ਜਿੱਥੇ ਤਨਖਾਹ ਮਿਲਦੀ ਉਹਦੇ ਟਾਈਮ ਦੇ ਮੁਤਾਬਕ ਹੀ ਉਹਦੇ ਰਿਜ਼ਲਟ ਉਹਦੇ ਖਾਤੇ 'ਚ ਪੈਣੇ ਆ।
ਹੂੰ।
ਤੇ ਜਿਹੜਾ ਬੱਚਾ ਇੱਦਾਂ ਹੀ ਟੀਚਰ ਭੇਜਿਆ, ਕਦੇ ਉਹਦੇ ਕਦੇ ਉਹਦੇ, ਖਾਤਾ ਕਿੱਥੇ ਚ ਖੁੱਲ੍ਹਾ।
ਹੂੰ। ਹੂੰ।
ਜਦੋਂ ਜ਼ਿੰਮੇਵਾਰੀ ਨਹੀਂ ਰਹਿ ਗਿਆ, ਹਨਾ, ਤੇ ਮੈਂ ਉਹਦਾ ਰਿਜ਼ਲਟ ਕਿਹੜਾ ਦੇਣਾ?
ਹੂੰ। ਜੀ। ਹੂੰ।
ਜਿਹੜਾ ਵਕਤੀ ਤੌਰ ਤੇ ਭੇਜਿਆ ਗਿਆ ਹੈਗਾ, ਉਹਨੂੰ ਰਿਜ਼ਲਟ ਦਾ ਫਿਕਰ ਨਹੀਂ ਗਾ, ਨਾ ਉਹਨੇ ਮਿਹਨਤ ਕਰਨੀ ਹੈਗੀ।
ਹਾਂਜੀ। ਹੂੰ।
ਜਿਹੜਾ ਸਥਾਈ ਤੌਰ ਤੇ ਇੱਕ ਥਾਂ ਤੇ ਟੀਚਰ ਬੈਠਾ ਹੈਗਾ, ਉਹ ਆਪਣੇ ਰਿਜ਼ਲਟ ਦਾ ਫਿਕਰ ਦਿੰਦਾ।
ਹੂੰ।
ਉਹਨੇ ਆਪਣੀ ਏ ਸੀ ਆਰ ਦੇ ਵਿੱਚ ਵੀ ਨੋਟ ਕਰਾਉਣਾ ਹੈਗਾ, ਮੇਰਾ ਰਿਜ਼ਲਟ ਨੈਗੇਟਿਵ ਆ ਕਿ ਪੋਜ਼ੀਟਿਵ ਆ।
ਹੂੰ।
ਹੁਣ ਜਿਹਨੂੰ ਤੁਸੀਂ ਰੱਖਿਆ ਹੀ ਅਸਥਾਈ ਆ, ਕਦੀ ਕਿਤੇ ਕਦੀ ਕਿਤੇ, ਉਹਦਾ ਰਿਜ਼ਲਟ ਚੈੱਕ ਕਦੋਂ ਕਰੋਗੇ, ਹਨਾ?
ਹੂੰ। ਹੂੰ। ਜੀ।
ਇਸ ਕਰਕੇ ਇਹ ਜਿਹੜੀ ਹੈਗੀ ਆ, ਸਰਕਾਰ ਨੇ ਨਾ ਚਿੱਠੀ ਕੱਢੀ ਸੀਗੀ ਵੀ ਕੋਈ ਟੀਚਰ ਡੈਪੂਟੇਸ਼ਨ ਨਹੀਂ ਜਾਊਗਾ, ਤੇ ਕੱਢ ਚਿੱਠੀ, ਚਿੱਠੀ ਨੂੰ ਇੰਪਲੀਮੈਂਟੇਸ਼ਨ ਕੌਣ ਕਰਦਾ?
ਹੂੰ ਹੂੰ। ਹੂੰ। ਹੂੰ।
ਕਰੀ ਜਾ ਰਿਹਾ। ਹੋਰ ਤਰੀਕੇ ਲੱਭ ਲੈਂਦੇ ਆ।
ਜੀ।
ਉਹ ਕਹਿੰਦੇ ਵੀ ਤੁਸੀਂ ਇੱਕ ਹਫ਼ਤੇ ਲਈ ਕਰ ਸਕਦੇ ਆ, ਤੇ ਇੱਕ ਹਫ਼ਤੇ ਬਾਅਦ, ਇੱਕ ਹਫ਼ਤੇ ਬਾਅਦ, ਹਫ਼ਤੇ ਬਾਅਦ, ਹਫ਼ਤਾ, ਉਹੀ ਰਿਪੀਟ ਐਂਡ ਰਿਪੀਟ ਰਿਪੀਟ ਕਰੀ ਜਾਂਦੇ ਆ।
ਹੂੰ।
ਮਤਲਬ ਸਾਰੇ ਪਾਸੇ ਬੇਈਮਾਨੀ ਚੱਲ ਰਹੀ ਹੈ।
ਸਹੀ ਗੱਲ ਹੈ।
ਹੁਣ ਜਦੋਂ ਤੁਸੀਂ ਇੱਕ ਸਕੂਲ ਦੇ ਵਿੱਚ ਟੀਚਰ ਨੂੰ ਪੱਟਿਆ ਕਿਸੇ ਦੀ ਸਿਫਾਰਸ਼ ਨਾਲ, ਉਹ ਪੱਟਣ ਤੋਂ ਬਾਅਦ ਇਹ ਕਿਹਾ ਕਿ ਉੱਥੇ ਵਿਦਿਆਰਥੀਆਂ ਨੂੰ, ਤੇ ਜਦੋਂ ਵਿਦਿਆਰਥੀਆਂ ਦੇ ਹਿੱਤਾਂ ਨੂੰ ਪਿੱਛੇ ਪਏ ਉਹ ਕਰਨਗੇ।
ਹੂੰ। ਹੂੰ। ਬਿਲਕੁਲ।
ਜਿੱਥੋਂ ਪੱਟਿਆ ਉਹ ਵਿਦਿਆਰਥੀ ਨਹੀਂ ਸੀ, ਹਨਾ?
ਹੂੰ। ਸਹੀ ਗੱਲ ਹੈ ਜੀ।
ਮਤਲਬ ਤੁਸੀਂ ਆਪਣੇ ਨਿੱਜੀ ਸਵਾਰਥਾਂ ਦੀ ਖਾਤਰ ਜਿਹੜੀ ਤੁਹਾਡੀ ਡਿਊਟੀ ਆ ਉਹਨੂੰ ਕਰ ਦਿੰਦੇ ਆ, ਹਨਾ?
ਹੂੰ। ਹੂੰ। ਜੀ।
ਤੁਹਾਨੂੰ ਹੈਵਿੰਗ ਮਤਲਬ ਗੁੱਡ ਸੈਲਰੀ, ਤੁਹਾਨੂੰ ਤਨਖਾਹ ਮਿਲਦੀ ਆ, ਸਾਊਂਡ ਸੈਲਰੀ ਮਿਲਦੀ ਆ, ਤੇ ਜਦੋਂ ਤੁਸੀਂ ਸਮਰਪਿਤ ਹੋ ਕੰਮ ਨਹੀਂ ਕਰਦੇ ਤਾਂ ਉਹ ਵੀ ਗੱਲ ਹੈਗੀ।
ਹੂੰ। ਹੂੰ।
ਤੇ ਜਿਹੜੇ ਕੰਮ ਕਰਾਉਣ ਵਾਲੇ ਹੈਗੇ ਆ, ਉਹ ਆਪ ਹੀ ਵਿਚਾਰੇ ਉਖੜੇ ਹੋਏ ਪੈਰਾਂ ਦੇ ਆ, ਠੀਕ ਹੈ ਨਾ?
ਹੂੰ। ਹੂੰ। ਜੀ।
ਹੁਣ ਗੱਲ ਹੈਗੀ ਕਿ ਸਾਡੇ ਇਹ ਦੇਖਿਆ ਕਿ ਪ੍ਰਾਇਮਰੀ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ, ਚਾਹੇ ਪ੍ਰਾਇਮਰੀ ਆ, ਚਾਹੇ ਮਿਡਲ ਆ, ਚਾਹੇ ਸੈਕੰਡਰੀ ਆ, ਹਾਈ ਸਕੂਲ ਹੈਗੇ ਆ, ਫਿਰ ਕਾਲਜ ਹੈਗੇ ਆ ਜਾਂ ਯੂਨੀਵਰਸਿਟੀਆਂ ਹੈਗੀਆਂ,
ਹੂੰ। ਹੂੰ।
ਕਿਸੇ ਵੀ ਅਧਿਆਪਕਾਂ ਦੀ ਸਹੀ ਭਰਤੀ ਨਹੀਂ ਗੀ, ਅਨੁਪਾਤ ਹੈ ਹੀ ਨਹੀਂ ਗਾ।
ਹੂੰ।
ਜਿੰਨੀ ਹੁਣ ਕਈ ਵਾਰੀ ਅਸੀਂ ਸੁਣ ਲੈਂਦੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਇੰਨੇ ਹਜ਼ਾਰ ਭਰਤੀ ਕਰਤੇ ਆ, ਮੈਂ ਇੰਨੇ ਹਜ਼ਾਰ ਰੈਗੂਲਰ ਕਰਤੇ ਆ।
ਹੂੰ। ਜੀ। ਹੂੰ।
ਜੇ ਤੁਸੀਂ ਰੈਗੂਲਰ ਕਰਤੇ ਆ ਤੇ ਫਿਰ ਭਰਤੀ ਕਿਸੇ ਨਵੀਆਂ ਪੋਸਟਾਂ ਦੇਣੀਆਂ ਭਰਤੀ ਹੁੰਦੀ ਹੈ।
ਹੂੰ।
ਤੁਸੀਂ ਜਿਹੜੇ ਸੇਵਾ ਮੁਕਤੀ ਹੋ ਰਿਹਾ ਖਾਲੀ ਅਸਾਮੀਆਂ ਦੇ ਉੱਪਰ ਭਰਤੀ ਨਹੀਂ ਕਰ ਰਹੇ, ਜਿਹਨਾਂ ਬਜਟ ਹੈਗਾ ਜਿਹਨਾਂ ਦਾ, ਹੈ ਨਾ ਜੀ?
ਹੂੰ। ਜੀ ਹਾਂਜੀ। ਜੀ।
ਫਿਰ ਜਾਂ ਤੁਹਾਡੇ ਕੋਲ ਪਿੱਛੋਂ ਲੋਟ ਨਾ ਮਿਲਦਾ ਹੋਵੇ ਟੀਚਰਾਂ ਦਾ, ਜਦ ਨੂੰ ਬੀਐਡ ਟੀਚਰ ਕਰਨੋਂ ਹਟ ਗਏ ਆ, ਈਟੀਟੀ ਕਰਨੋਂ ਹਟ ਗਏ ਆ, ਲੋਕੀ ਨਹੀਂ ਜਾਂਦੇ, ਕਿੱਥੋਂ ਲਿਆਈਏ ਟੀਚਰ ਅਸੀਂ?
ਹੂੰ ਹੂੰ ਜੀ।
ਫਿਰ ਇਹ ਤਾਂ ਘਾਟ ਹੈਗੀ ਆ।
ਹੂੰ।
ਹਜ਼ਾਰਾਂ ਬੇਰੁਜ਼ਗਾਰ ਟੀਚਰ ਰੋਜ਼ ਸੜਕਾਂ ਤੇ ਬੈਠੇ ਆ, ਹਨਾ, ਧਰਨੇ ਲਗਾ ਰਹੇ ਨੇ।
ਹੂੰ ਬਿਲਕੁਲ ਸਹੀ ਗੱਲ ਹੈ, ਹਾਂਜੀ। ਹੂੰ ਧਰਨੇ ਲਗਾ ਰਹੇ ਨੇ। ਜੀ।
ਅੱਛਾ, ਤੁਹਾਡੇ ਹੀ ਟੀਚਰ, ਮਤਲਬ ਉਹ ਵੀ ਟੀਚਰ ਹੈਗੇ ਜਿਹੜੇ ਮਤਲਬ ਇਹ ਤੁਸੀਂ ਭਰਤੀ ਕੀਤੇ, ਉਹਨਾਂ ਨੂੰ ਪੱਕੇ ਨਹੀਂ ਕੀਤਾ, ਹਨਾ।
ਹੂੰ ਜੀ।
ਤੁਹਾਡੇ ਕੰਪਿਊਟਰ ਟੀਚਰ ਆ, ਪੰਦਰਾਂ ਹਜ਼ਾਰ ਟੀਚਰ ਹੈਗਾ ਜਿਹੜਾ ਅੱਜ ਤੱਕ ਤੁਸੀਂ ਉਹ ਰੈਗੂਲਰ ਹੋਣ ਲਈ ਸਾਰੀ ਪੂਰੀ ਤਨਖਾਹ ਦੇ ਕੇ ਡੀਏ ਮਾਰ ਕੇ ਬੈਠੇ ਉਹਨਾਂ ਦਾ, ਹਨਾ, ਵੀ ਤੁਸੀਂ ਡੀਏ ਵੀ ਨਹੀਂ ਦੇ ਰਹੇ।
ਹੂੰ
ਤੁਸੀਂ ਅਧਿਆਪਕ ਨੂੰ ਜਾਂ ਤੁਸੀਂ ਇੱਕ ਐਜੂਕੇਸ਼ਨ ਦੇ ਖੇਤਰ ਨੂੰ ਬੋਝ ਕਿਉਂ ਮੰਨਦੇ ਹੋ,
ਹੂੰ ਸਹੀ ਗੱਲ ਹੈ, ਹਾਂਜੀ।
ਹਨਾ?
ਜੀ।
ਜਦ ਕਿ ਤੁਹਾਡਾ ਸੇਵਾਵਾਂ ਵਾ ਇਹ।
ਹੂੰ
ਕਿਸੇ ਵੀ ਸਰਕਾਰ ਨੇ ਆਪਣੇ ਲੋਕਾਂ ਨੂੰ, ਆਪਣੇ ਵੋਟਰਾਂ ਨੂੰ ਸੇਵਾਵਾਂ ਦੇਣ ਲਈ ਕੋਈ ਨਾ ਕੋਈ ਤਰੀਕਾ ਮੰਨ।
ਹੂੰ
ਸੇਵਾਵਾਂ ਇਹ ਨਹੀਂ ਹੁੰਦੀਆਂ ਕਿ ਤੁਸੀਂ ਬਿਜਲੀ ਮਾਫ ਕਰਤੀ ਆ, ਤੁਸੀਂ ਉਹਨਾਂ ਨੂੰ ਆਟਾ ਦਾਲ ਦੇ ਦਿੱਤੀ ਆ, ਤੁਸੀਂ ਉਹਨੂੰ ਆਹ ਦੇ ਦਿੱਤਾ, ਜਾਂ ਤੁਸੀਂ ਹੋਰ ਉਹਨੂੰ ਖੈਰਾਤ ਵੰਡਤੀ ਹੈਗੀ ਆ।
ਹੂੰ ਹੂੰ ਜੀ।
ਸੇਵਾਵਾਂ ਹੈਗੀਆਂ ਕਿ ਤੁਸੀਂ ਆਪਣੇ ਦੇਸ਼ ਦੇ ਨਾਗਰਿਕ ਨੂੰ, ਆਪਣੇ ਸਟੇਟ ਦੇ ਨਾਗਰਿਕ ਨੂੰ ਸੋਹਣਾ ਕਿੰਨਾ ਬਣਾ ਰਹੇ ਹੋ, ਉਹਨੂੰ ਉਹਦੇ ਜੋਗਾ ਕਦੋਂ ਕਰਨਾ, ਰੋਟੀ ਕਮਾਉਣ ਜੋਗਾ ਕਦੋਂ ਕਰਨਾ, ਉਧਰ ਤੁਹਾਡਾ ਧਿਆਨ ਹੀ ਹੈ ਨਹੀਂ।
ਹੂੰ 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 ਜੀ। ਹੂੰ
ਫਿਰ ਉਹ ਤੁਹਾਡੇ ਸਕੂਲ ਐਜੂਕੇਸ਼ਨ ਨੂੰ ਤੁਸੀਂ ਬੋਝ ਨਾ ਮੰਨੋ, ਇਹਦੇ ਉੱਤੇ ਤੁਹਾਡਾ ਬਜਟ ਮੈਕਸੀਮਮ ਚਾਹੀਦਾ ਕਾਲਜ ਦੇ ਵਿੱਚ।
ਹੂੰ
ਤੁਸੀਂ ਬਜਟ ਕਿਹੜਾ ਬਣਿਆ ਸਰਕਾਰਾਂ ਨੇ?
ਹੂੰ
ਸਾਡੇ ਇੰਡੀਆ ਸਰਕਾਰ ਦਾ ਮੇਰੇ ਖਿਆਲ ਮੋਰ ਦੈਨ ਸੱਤਰ ਪਰ ਖਰਚਾ ਕਾਹਤੇ ਲੱਗਦਾ?
ਹੂੰ
ਅਮਨੀਸ਼ਨ ਤੇ, ਅਨਾ ਤੇ ਅਸਲਿਆਂ ਤੇ ਤੇ ਮਾਰ ਧਾੜ ਤੇ, ਵੀ ਅਸੀਂ ਦੇਸ਼ ਸ਼ਾਂਤੀ ਕਿਵੇਂ ਰੱਖਣੀ ਹੈ ਤੇ ਬਾਰਡਰਾਂ ਤੇ ਕਿਵੇਂ ਖਰਚ ਕਰਨਾ, ਲੜਾਈਆਂ ਕਿਵੇਂ ਕਰਨੀਆਂ, ਤੇ ਅਸੀਂ ਤੀਹ ਚਾਲੀ ਪਰਸੈਂਟ ਦੇ ਵਿੱਚ ਹੀ ਗੁਜ਼ਾਰਾ ਕਰ ਰਹੇ ਹਾਂ ਸਾਰਾ ਕੁਝ ਹੀ।
ਹੂੰ ਹਾਂਜੀ। ਹੂੰ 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 ਜੀ।
ਜੇ ਅਸੀਂ ਮਨੁੱਖ ਮਨੁੱਖ ਬਣ ਜਾਵੇ, ਮਨੁੱਖ ਨੂੰ ਸਮਝ ਲੱਗ ਜਾਵੇ ਕਿ ਮੈਂ ਮਨੁੱਖ ਹਾਂ, ਮੇਰਾ ਕਿਸੇ ਨਾਲ ਵੈਰ ਨਹੀਂ, ਮੈਂ ਸਿਟੀਜ਼ਨ ਆਫ ਵਰਲਡ ਹਾਂ, ਮੈਂ ਇਸ ਧਰਤੀ ਗ੍ਰਹਿ 'ਤੇ ਜੰਮਿਆ, ਧਰਤੀ ਗ੍ਰਹਿ ਨੂੰ ਦੇਖਣਾ, ਤੇ ਫਿਰ ਦੇਸ਼ ਭਗਤੀ ਵੀ ਖਤਮ ਹੋ ਗਈ, ਫਿਰ ਸ਼ਹੀਦ ਵੀ ਖਤਮ ਹੋ ਗਏ।
ਜੀ। ਹੂੰ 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 ਸਹੀ ਗੱਲ ਹੈ। ਹੂੰ
ਫਿਰ ਜਿਹੜੀ ਆਹ ਊਲ ਜਲੂਲ ਜੋ ਬੋਲਦੇ ਸਾਡੇ ਨੇਤਾ ਕਿਸੇ ਦੇਸ਼ ਦੇ ਖਿਲਾਫ, ਅਸੀਂ ਪਾਕਿਸਤਾਨ ਦੇ ਖਿਲਾਫ ਬੋਲ ਕੇ ਅਸੀਂ ਦੇਸ਼ ਭਗਤ ਬਣ ਜਾਂਦੇ ਹਾਂ, ਤੇ ਪਾਕਿਸਤਾਨ ਵਾਲੇ ਕੀ ਕਰਦੇ ਆ?
ਹਾਂਜੀ। ਹੂੰ ਹੂੰ ਹੂੰ
ਉਹ ਹਿੰਦੁਸਤਾਨ ਦੇ ਖਿਲਾਫ ਬੋਲ ਕੇ ਉਹ ਦੇਸ਼ ਭਗਤ ਬਣ ਜਾਂਦੇ ਆ।
ਜੀ।
ਜਦੋਂ ਤੁਸੀਂ ਦੇਸ਼ ਭਗਤੀ ਦਾ ਹੀ ਚੱਕ ਦਿਓਗੇ, ਇੱਕ ਮਨੁੱਖ ਦੀ ਸਿਰਜਣਾ ਕਰੋਗੇ, ਫਿਰ ਤੁਹਾਡਾ ਸਕੂਲ ਐਜੂਕੇਸ਼ਨ ਇੱਕ ਇੰਪਰੂਵ ਕਰੂਗੀ।
ਹੂੰ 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 ਸਹੀ ਗੱਲ ਹੈ।
ਔਰ ਇਹ ਜਿਹੜੀ ਦੇਸ਼ ਭਗਤੀ ਆ, ਇਹ ਸਾਡੇ ਸਕੂਲਾਂ ਨੂੰ ਖਾ ਗਈ, ਸਾਡੀ ਐਜੂਕੇਸ਼ਨ ਨੂੰ ਖਾ ਗਈ।
ਹੂੰ
ਕਿਉਂ ਖਾ ਗਈ? ਇਹਨਾਂ ਨੂੰ ਚਾਹੀਦਾ ਕਿ ਅਸੀਂ ਇੱਦਾਂ ਦਾ ਸਲੋਗਨ ਦੇ ਕੇ ਲੋਕਾਂ ਨੂੰ ਆਪਣਾ ਵੋਟ ਬੈਂਕ ਬਣਾ ਲਈਏ। ਵੋਟ ਬੈਂਕ ਬਣਾ ਕੇ ਇਹਨਾਂ ਨੂੰ ਇੱਧਰ ਵੋਟਾਂ ਪਾਈ ਜਾਈਏ ਤੇ ਕਮਲੇ ਬੈਠੇ ਰਹਿਣੇ।
ਹੂੰ ਜੀ ਹਾਂਜੀ, ਜਿਹੜੇ ਸਵਾਲ ਨਾ ਕਰ ਸਕਦੇ ਹੋਣ, ਹਨਾ।
ਹਾਂ, ਮੈਂ ਤਾਂ ਹੈਰਾਨ ਹੋਣਾ ਕਿ ਵੀ ਮੈਂ ਜਿਹੜੇ ਇੱਕ ਦੋ ਸਕੂਲਾਂ, ਦਸਾਂ ਸਕੂਲਾਂ 'ਚ ਮੈਂ ਕੇ ਗਿਆ ਹੋਣਾ, ਤੇ ਕਿ ਉਹਨਾਂ ਦਸਾਂ ਸਕੂਲਾਂ ਚੋਂ ਛੇਆਂ ਦੇ ਵਿੱਚ ਸਕੂਲ ਮੁਖੀ ਹੈ ਨਹੀਂ, ਹੈ ਨਾ,
ਹਾਂਜੀ। ਹੂੰ ਅੱਛਾ, ਬਿਨਾਂ ਉਹਨਾਂ ਤੋਂ ਹੀ ਚੱਲ ਰਹੇ ਨੇ ਸਕੂਲ।
ਭਰਤੀ ਨਹੀਂ ਕਰ ਸਕੇ ਤੁਸੀਂ।
ਹੂੰ
ਕਾਰਨ ਕੀ ਆ ਕਿ ਡਰਾਮਾ ਇੰਨਾ ਰਚਦੇ ਹੈਗੇ ਆ ਸਰਕਾਰਾਂ ਜਿਹੜੀਆਂ ਹੈਗੀਆਂ ਬੈਠੀਆਂ, ਇਹਨਾਂ ਕਰਦੀਆਂ ਕਿ ਇਹਨਾਂ ਲੈਕਚਰਰ ਪ੍ਰਮੋਟ ਕਰਨ ਲੱਗੇ।
ਹੂੰ
ਇੱਕ ਇਹਨਾਂ ਨੇ ਖਿੰਡ ਪਾਤੀ ਵੀ ਹੈਡਮਾਸਟਰ ਜਿਹੜੇ ਕੋਟਾ ਕੱਟਤਾ, ਉਹ ਕੋਰਟ ਚਲੇ ਗਏ।
ਹੂੰ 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 ਹੂੰ
ਫਿਰ ਡਰਾਮਾ ਹੋਰ ਨਵਾਂ ਕਰਤਾ।
ਹੂੰ।
ਡਰਾਮਾ ਕਰਤਾ ਕਿ ਲੈਕਚਰਰ ਪ੍ਰਮੋਟ ਕਰਨੇ ਆ, ਪ੍ਰਿੰਸੀਪਲ ਤੌਰ ਤੇ ਕਰਨੇ ਆ, ਉਹਨਾਂ ਦੇ ਜਨਰਲ ਦੇ ਪੰਜਾਹ ਪਰਸੈਂਟ ਨੰਬਰ ਲਏ ਹੁਣ ਐਮਏ ਚੋਂ, ਤੇ ਜਿਹੜੇ ਦੂਜੇ ਹੈਗੇ ਐਸਸੀ ਹੈਗੇ, ਉਹਨਾਂ ਦੇ ਪੰਤਾਲੀ ਹੋਣ।
ਹੂੰ। ਅੱਛਾ ਜੀ। ਹੂੰ।
ਉਹ ਭਾਈ ਜਿਹੜਾ ਲੈਕਚਰਰ ਬਣ ਚੁੱਕਾ ਵਾ, ਹਨਾ, ਤੁਹਾਡੀ ਨੌਕਰੀ ਕਰ ਚੁੱਕਾ ਆ, ਤੁਸੀਂ ਉਹਨੂੰ ਐਡਮਿਨ ਲਾ ਰਹੇ ਕਿ ਫਿਰ ਉਸੇ ਵਿਸ਼ੇ ਦਾ ਲਾ ਰਹੇ ਹੋ?
ਹੂੰ। ਹੂੰ।
ਜੇ ਤੇ ਤੁਸੀਂ ਇਹਨੂੰ ਪ੍ਰਮੋਟ ਕਰ ਰਹੇ ਆ ਵੀ ਨੈਕਸਟ ਕਲਾਸਾਂ ਇਸੇ ਵਿਸ਼ੇ ਪੜ੍ਹਾਉਣੀਆਂ ਉਹਨੇ, ਤੇ ਫਿਰ ਤਾਂ ਲਾ ਲਓ।
ਹਾਂਜੀ। ਹੂੰ।
ਤੁਸੀਂ ਕਹਿੰਦਾ ਨਹੀਂ ਜੀ ਉਹਦਾ ਚਾਲੀ ਪਰਸੈਂਟ, ਚਾਲੀ, ਉਹਦਾ ਕੀ ਫਾਇਦਾ?
ਹੂੰ।
ਕਿਸੇ ਵੀ ਸਬਜੈਕਟ ਚੋਂ ਉਹਨੇ ਜੇ ਚਾਲੀ ਪਰਸੈਂਟ ਤੋਂ ਘੱਟ ਲਏ ਆ ਜਾਂ ਉਹਨੇ ਪੰਜਾਹ ਤੋਂ ਘੱਟ ਲਏ ਆ, ਉਹ ਤੇ ਐਲੀਜੀਬਲ ਹੈਗਾ ਨਾ ਐਡਮਿਨ ਦੇ।
ਹੂੰ ਜੀ ਹਾਂਜੀ।
ਤੁਸੀਂ ਪ੍ਰਿੰਸੀਪਲ ਮਾਸਟਰ ਲਾਉਣਾ, ਤੁਸੀਂ ਇੱਕ ਨਵੀਂ ਕਿਉਂ ਕਰ ਰਹੇ ਡਰਾਮਾ?
ਹੂੰ। ਹੂੰ ਹੂੰ ਹੂੰ।
ਡਰਾਮਾ ਕਰ ਰਹੇ ਕਿ ਉਹ ਜਦੋਂ ਤੁਸੀਂ ਪਹਿਲਾਂ ਹੈਡਮਾਸਟਰ ਭੇਜਤੇ ਆ, ਹੁਣ ਜਦੋਂ ਤੁਸੀਂ ਆ ਚਾਲੀ ਪੰਜਾਹ ਲਾਤੀ ਆ, ਫਿਰ ਉਹ ਜਾਣਗੇ ਜਿਹੜੇ ਰਹਿ ਜਾਣਗੇ।
ਹੂੰ। ਹੂੰ। ਹੂੰ।
ਵੀ ਸਾਨੂੰ ਤਾਂ ਪਹਿਲਾਂ ਤਾਂ ਹੈ ਹੀ ਨਹੀਂ ਸੀ ਇਹ ਸਭ।
ਹੂੰ।
ਹੁਣ ਜਿਹੜੇ ਟੀਚਰ ਨੇ ਪੜ੍ਹਦਿਆਂ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਹੀ ਐਮਏ ਕਰ ਲਈ, ਉਹਦੇ ਨੰਬਰ ਸੱਤਰ ਪਰਸੈਂਟ ਥੋੜ੍ਹਾ ਹੋਣੇ ਆ,
ਹਾਂਜੀ। ਹੂੰ, ਬਿਲਕੁਲ।
ਹਨਾ?
ਜੀ।
ਉਹਨੇ ਤੇ ਇੱਕ ਦੇਖਿਆ ਮੈਂ ਬੀਏ ਬੀਐਡ ਕੀਤੀ ਸੀ, ਜਦੋਂ ਐਮਏ ਕਰ ਲਈ, ਉਹਨੇ ਐਮਏ ਕਰ ਲਈ ਆ, ਤੁਹਾਡੀ ਅਨੁਮਤੀ ਨਾਲ ਲਈ ਆ, ਫਿਰ ਤੁਸੀਂ ਉਹਨੂੰ ਪ੍ਰਮੋਟ ਵੀ ਕਰਤਾ ਸਬਜੈਕਟ।
ਹੂੰ। ਹੂੰ। ਹੂੰ।
ਜਿੱਦਣ ਉਹਨੇ ਸਬਜੈਕਟ ਪੜ੍ਹਾਉਣਾ ਸੀਗਾ ਉਦੋਂ ਤੁਸੀਂ ਦੇਖਿਆ ਨਹੀਂ ਉਹ ਨੰਬਰ ਕਿੰਨੇ ਲਏ ਨੇ।
ਹੂੰ। ਹੂੰ।
ਜਿੱਦਣ ਉਹਨੇ ਪੜ੍ਹਾਉਣਾ ਹੀ ਕੁਝ ਨਹੀਂ,
ਹੂੰ।
ਸਿਰਫ ਉਹਨੇ ਸਕੂਲ ਨੂੰ ਚਲਾਉਣਾ, ਜਿਹਦਾ ਐਕਸਪੀਰੀਅੰਸ ਹੈਗਾ, ਤੇ ਹੁਣ ਤੁਸੀਂ ਸ਼ਰਤ ਲਾ ਕੇ ਬੈਠੇ ਆ।
ਹਾਂਜੀ।
ਕਾਰਨ ਕੀ?
ਹੂੰ।
ਵੀ ਲੋਕਾਂ ਨੂੰ ਇਨਸਾਫ ਨਹੀਂ ਦੇਣਾ, ਲੋਕਾਂ ਦੀ ਪ੍ਰਮੋਸ਼ਨ ਨਹੀਂ ਕਰਨੀ।
ਹੂੰ।
ਹੁਣ ਪ੍ਰਮੋਸ਼ਨ ਨਾ ਕਰਨ ਦੀ ਜਿਹੜੀ ਬਦਨੀਤੀ ਹੈਗੀ ਆ, ਤੇ ਉਹਦੇ ਵਿੱਚ ਆ ਗਿਆ ਕਿ ਇਹਨਾਂ ਨੇ ਇੱਕ ਨਵਾਂ ਇਹ ਸ਼ਗੁਫਾ ਛੱਡ ਲਿਆ ਹੈਗਾ।
ਜੀ। ਹੂੰ।
ਤੇ ਸਰਕਾਰਾਂ, ਕੋਈ ਸਰਕਾਰ ਆ ਜਾਵੇ, ਮੇਰੇ ਆਪਣੇ ਪੈਂਤੀ ਸਾਲ ਦਾ ਤਜਰਬਾ ਰਿਹਾ ਹੈਗਾ, ਅਕਾਲੀ ਵੀ ਆਏ ਆ, ਕਾਂਗਰਸੀ ਵੀ ਆਏ ਆ, ਹੁਣ ਵੀ ਮੌਜੂਦਾ ਆਏ ਆ, ਇਨਕਲਾਬੀ ਬਦਲਾਅ ਵਾਲੇ, ਇੱਕ ਵੀ ਪਰਸੈਂਟ ਫਰਕ ਨਹੀਂ।
ਹੂੰ। ਜੀ। ਹੂੰ। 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 ਜੀ। ਹੂੰ।
ਐਜੂਕੇਸ਼ਨ ਦੇ ਆਮ ਆਮ ਲੋਕਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਦੁਸ਼ਮਣ ਵਾ, ਹਨਾ।
ਹੂੰ।
ਸਲੋਗਨ ਮਿਲਣਗੇ।
ਜੀ।
ਜਦੋਂ ਅਕਾਲੀ ਦਲ ਆਇਆ, ਉਹਨਾਂ ਨੇ ਮੈਰੀਟੋਰੀਅਸ ਸਕੂਲ ਖੋਲ੍ਹਦੇ, ਆਦਰਸ਼ ਸਕੂਲ ਖੋਲ੍ਹਤੇ।
ਹਾਂਜੀ।
ਮੈਰੀਟੋਰੀਅਸ ਸਕੂਲ ਦੇ ਖੋਲ੍ਹਿਆਂ ਨੂੰ ਅੱਜ ਵੀਹ ਸਾਲ ਹੋ ਗਏ, ਅਠਾਰਾਂ ਸਾਲ ਮਤਲਬ ਹੋ ਗਿਆ, ਅੱਜ ਤੱਕ ਟੀਚਰ ਕੱਚੇ ਬੈਠੇ ਆ, ਹਨਾ।
ਹੂੰ। ਹੂੰ। ਜੀ।
ਉਹ ਐਮ ਟੀ ਯੂ ਬਣ ਕੇ ਯੂਨੀਅਨ ਬਣਾ ਲਈ, ਮੈਰੀਟੋਰੀਅਸ ਐਮ ਐਸ ਟੀ ਯੂ ਬਣਾਤੀ, ਉਹ ਐਮ ਐਸ ਯੂ ਬਣ ਗਈ।
ਹੂੰ। ਹੂੰ। ਹੂੰ।
ਉਹ ਹੁਣ ਬੈਠੇ ਆ ਹੜਤਾਲਾਂ ਤੇ, ਦਰੀਆਂ ਵਿਛਾ ਕੇ ਸੰਗਰੂਰ ਵਿੱਚ ਬੈਠੇ ਆ।
ਹੂੰ।
ਵੀ ਤੁਸੀਂ ਵਾਅਦੇ ਕੀਤੇ ਆ ਵੀ ਤੁਹਾਨੂੰ ਤੁਹਾਡਾ ਹੱਕ ਦੇਵਾਂਗੇ, ਤੁਹਾਨੂੰ ਤੁਹਾਡਾ ਸਟੇਟਸ ਦੇਵਾਂਗੇ, ਕਿਉਂ ਨਹੀਂ ਮਿਲ ਰਿਹਾ?
ਜੀ ਹਾਂਜੀ। ਹੂੰ। ਹੂੰ, ਬਿਲਕੁਲ ਸਹੀ ਗੱਲ ਹੈ।
ਹੂੰ ਪ੍ਰਾਇਮਰੀ ਸਕੂਲਾਂ 'ਚ ਥੋੜ੍ਹੀ ਸਾਹ ਲੈਣ ਨੂੰ ਭਰਤੀ ਕੀਤੀ ਖਾਲੀ ਹੁੰਦੇ, ਲੇਕਿਨ ਅਜੇ ਵੀ ਅਜੇ ਵੀ ਪ੍ਰੀ ਪ੍ਰਾਇਮਰੀ ਦੇ ਇਹਨਾਂ ਨੇ ਚਾਲੂ ਕੀਤੇ ਨੂੰ ਤਿੰਨ ਸਾਲ ਹੋ ਗਏ ਆ ਤੇ ਇੱਕ ਟੀਚਰ ਨਹੀਂ ਆਇਆ, ਹਨਾ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਤੁਸੀਂ ਅੱਗੇ ਸੈਕੰਡਰੀ 'ਚ ਆ ਜਾਓ, ਤੁਸੀਂ ਹਾਈ 'ਚ ਆ ਜਾਓ, ਹਾਈ ਦੇ ਵਿੱਚ ਤੁਸੀਂ ਮਤਲਬ ਜਿਹੜੀਆਂ ਪ੍ਰਮੋਸ਼ਨਾਂ ਲੈਕਚਰਰ ਬਣਾ ਦਿੱਤਾ ਪਿੱਛੇ, ਹਨਾ, ਪ੍ਰਮੋਟ ਕੀਤੇ ਆ ਛੇ ਸੱਤ ਛੇ ਸੱਤ ਹਜ਼ਾਰ, ਉਹ ਮਾਸਟਰ ਦੀਆਂ ਪੋਸਟਾਂ ਖਾਲੀ ਹੋਈਆਂ, ਕਦੋਂ ਭਰਨੀਆਂ?
ਹੂੰ। ਹੂੰ।
ਹਾਂਜੀ, ਹੁਣ ਉਹ ਜਿਹੜੀ ਖਾਲੀ ਪੋਸਟਾਂ ਦਾ ਖਮਿਆਜ਼ਾ ਕੌਣ ਭੁਗਤ ਰਿਹਾ?
ਹੂੰ, ਵਿਦਿਆਰਥੀ ਭੁਗਤ ਰਹੇ ਨੇ ਉਹਨੂੰ।
ਹਾਂ, ਉਧਰ ਮਹਿਕਮਾ ਕੀ ਕਹਿ ਰਿਹਾ?
ਜੀ।
ਪ੍ਰਿੰਸੀਪਲਾਂ ਨੂੰ ਜਾਂ ਸਕੂਲ ਟੀਚਰਾਂ ਨੂੰ ਉਹਨਾਂ ਨੇ ਪੂਰਾ ਮਤਲਬ ਨਾ ਗਲੋਂ ਫੜੇ ਹੋਏ ਆ ਵੀ ਇਹਨਾਂ ਦੀ ਗਿਣਤੀ ਵਧਾਓ, ਬੱਚਿਆਂ ਦੀ ਗਿਣਤੀ ਵਧਾਓ।
ਜੀ। ਹੂੰ। ਹੂੰ।
ਗਿਣਤੀ ਕਿਵੇਂ ਵਧਾਉਣਗੇ?
ਤੁਹਾਡੇ ਤੇ ਪ੍ਰਾਇਮਰੀ ਦੇ ਵਿੱਚ ਪਹਿਲੀ ਕਲਾਸ ਤੇ ਐਨਰੋਲਮੈਂਟ ਹੀ ਨਹੀਂ ਹੋ ਰਹੀ।
ਹੂੰ ਜੀ।
ਬਹੁਤ ਸਾਰੇ ਸਕੂਲ ਆ ਜਿੱਥੇ ਐਨਰੋਲਮੈਂਟ ਹੀ ਨਹੀਂ ਹੋ ਰਹੀ।
ਹੂੰ।
ਐਨਰੋਲਮੈਂਟ ਕਿਉਂ ਨਹੀਂ ਹੋ ਰਹੀ? ਮਾਪਾ ਕਿੱਦਾਂ ਇੱਕ ਇੱਕ ਕੰਧਾਂ ਵਾਲੇ ਸਕੂਲ ਤੋਂ ਭੇਜੂਗਾ, ਟੀਚਰ ਵਾਲੇ ਸਕੂਲ ਭੇਜੂਗਾ?
ਬਿਲਕੁਲ ਸਹੀ ਗੱਲ ਆ।
ਜੇ ਤੁਹਾਡੇ ਅਧਿਆਪਕ ਹੀ ਹੈ ਨਹੀਂ ਤੇ ਕਿਹੜਾ ਮਾਪਾ ਡੇਅਰ ਕਰੂਗਾ ਕਿ ਮੈਂ ਆਪਣਾ ਬੱਚਾ, ਗਰੀਬ ਮਾਪਾ ਵੀ ਕਹੂਗਾ ਮੈਂ ਬੱਚੇ ਦਾ ਭਵਿੱਖ ਬਣਾਉਣਾ, ਮੈਂ ਇਹਨੂੰ ਉਸ ਸਕੂਲ 'ਚ ਭੇਜਾਂ ਜਿੱਥੇ ਅਧਿਆਪਕ ਹੋਣ।
ਹੂੰ ਹੂੰ ਹੂੰ
ਜਿੱਥੇ ਅਧਿਆਪਕ ਦਾ ਸਿੰਗਲ ਟੀਚਰ ਸਕੂਲ ਹੈਗਾ ਜਾਂ ਡਬਲ ਟੀਚਰ ਸਕੂਲ ਆ, ਕਿੱਦਾਂ ਲੋਕੀ ਡੇਅਰ ਕਰਨਗੇ?
ਹੂੰ ਹੂੰ ਕਿੱਦਾਂ ਵਿਸ਼ਵਾਸ ਕਰੂਗੇ ਉਹਨਾਂ ਤੇ?
ਕਿੱਦਾਂ ਵਿਸ਼ਵਾਸ ਕਰੂ? ਗੱਲ ਇਹ ਸੀਗੀ ਕਿ ਸ- ਇਹਨਾਂ ਦਾ ਫਰਜ਼ ਸਰਕਾਰਾਂ ਦਾ ਹੁੰਦਾ ਕਿ ਅਸੀਂ ਪ੍ਰਾਇਮਰੀ ਸਕੂਲ ਨੂੰ ਸਥਾਪਿਤ ਕਰਨਾ।
ਹੂੰ ਹੂੰ
ਪ੍ਰਾਇਮਰੀ ਸਕੂਲ ਦੀਆਂ ਜਿਹੜੀਆਂ ਜੋ ਹਾਈ ਕੋਰਟ ਨੇ ਪਿਛਲੇ ਦਿਨੀ ਮੰਗਿਆ ਹੈਗਾ ਵੀ ਉਹਨਾਂ ਨੇ ਬੜੀ ਜ਼ਬਰਦਸਤੀ ਗੱਲ ਕੀਤੀ ਹੈਗੀ ਕਿ ਤੁਸੀਂ ਕਰਦੇ ਕੀ ਆ।
ਹਾਂਜੀ ਹੂੰ
ਇੱਕ ਟੀਚਰ ਨੇ ਬਦਲੀ ਕਰਾਈ ਦੋ ਸਾਲ ਪਹਿਲਾਂ, ਉਹਦੀ ਬਦਲੀ ਨਹੀਂ ਹੋਈ।
ਹੂੰ
ਬਦਲੀ ਹੋਣ ਤੋਂ ਬਾਅਦ ਉਹਨੂੰ ਇਸ ਕਰਕੇ ਮਹਿਕਮੇ ਨੇ ਨਹੀਂ ਰਿਲੀਜ਼ ਕੀਤਾ ਵੀ ਅਜੇ ਤੂੰ ਜਦੋਂ ਤੇਰਾ ਟੀਚਰ ਇੱਥੇ ਆਊਗਾ ਉਦੋਂ ਜਾ ਸਕਦੇ ਆ।
ਹੂੰ
ਹੁਣ ਟੀਚਰ ਲਿਆਉਣਾ ਉਹਨੇ ਕਿ ਸਰਕਾਰ ਨੇ?
ਹੂੰ ਇਹ ਤਾਂ ਸਰਕਾਰ ਦਾ ਕੰਮ ਆ ਨਾ।
ਫਿਰ ਹਾਈ ਕੋਰਟ ਨੇ ਛਿੱਤਰ ਫੇਰਿਆ ਵੀ ਇਹ ਤੁਹਾਡਾ ਕੰਮ ਸੀਗਾ, ਜਿਸ ਅਧਿਆਪਕ ਨੂੰ, ਜਿਸ ਕਰਮਚਾਰੀ ਨੂੰ ਲੋੜ ਸੀ ਵੀ ਆਪਣੇ ਨਿਯਮਾਂ ਮੁਤਾਬਕ, ਕਾਨੂੰਨ ਮੁਤਾਬਕ ਬਦਲੀ ਕਰਾ ਕੇ ਜਾਣ ਦੀ, ਤੇ ਉਹਦੀਆਂ ਲੋੜਾਂ ਨੂੰ ਤੁਸੀਂ ਕਿੱਥੇ ਸੁੱਟਿਆ?
ਹੂੰ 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 ਬਿਲਕੁਲ ਸਹੀ ਗੱਲ ਆ।
ਬੰਦਾ ਆਤਮ ਹੱਤਿਆ ਨਾ ਕਰੂ, ਕੀ ਕਰੂ? ਹੈਨਾ?
ਹੂੰ
ਜਦੋਂ ਤੱਕ ਤੁਸੀਂ ਅਧਿਆਪਕ ਨੂੰ ਪਰੇਸ਼ਾਨੀ 'ਚ ਰੱਖੋਗੇ, ਮਾਨਸਿਕ ਉਹਦਾ ਤਵਜਨ ਹਿਲ ਜਾਊਗਾ, ਫਿਰ ਕੀ ਕਰੂਗਾ?
ਹੂੰ ਬਿਲਕੁਲ ਸਹੀ ਗੱਲ ਆ।
ਹਾਂ।
ਸੋ ਖਹਿੜਾ ਸਾਹਿਬ, ਮੈਂ ਇੱਥੇ ਗੱਲ ਕਰਨਾ ਚਾਹਾਂਗੀ ਕਿ ਕੀ ਸਿੱਖਿਆ ਮੰਤਰੀ ਤੇ ਵਿਭਾਗ ਦੇ ਸਕੱਤਰ ਆਪਣੇ ਬੱਚਿਆਂ ਨੂੰ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਲਈ ਤਿਆਰ ਨੇ ਜਿੱਥੇ ਇੱਕ ਅਧਿਆਪਕ ਸੱਤਰ ਬੱਚਿਆਂ ਨੂੰ ਪੜ੍ਹਾ ਰਿਹਾ ਹੋਵੇਗਾ?
ਗੱਲ ਇਹ ਹੈਗੀ ਆ ਕਿ ਜੇਕਰ ਜੇਕਰ ਪੀਐਨ ਟੂ ਪ੍ਰਿੰਸੀਪਲ, ਪ੍ਰਿੰਸੀਪਲ ਟੂ ਡੀਪੀਆਈ, ਜੇ ਸਾਰੇ ਲੋਕ ਹੀ, ਜਾਂ ਡਿਪਟੀ ਕਮਿਸ਼ਨਰ, ਐਸਐਸਪੀ, ਜੇ ਸਾਰੇ ਲੋਕ ਸਰਕਾਰੀ ਜਿੰਨੇ ਜੋ ਨੌਕਰੀਆਂ ਕਰਦੇ ਜਾਂ ਅਧਿਕਾਰੀ ਆ, ਇਹ ਇੱਕ ਕਾਨੂੰਨ ਬਣ ਜਾਵੇ ਵੀ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ, ਤੁਸੀਂ ਪ੍ਰਾਈਵੇਟ ਸਕੂਲ ਨਹੀਂ ਪੜ੍ਹਾ ਸਕਦੇ।
ਹੂੰ ਹਾਂਜੀ ਹੂੰ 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 ਜੀ।
ਕਿਉਂਕਿ ਤੁਸੀਂ ਸਰਕਾ- ਤੁਹਾਡੀ ਮੈਨੇਜਮੈਂਟ ਜ਼ਬਰਦਸਤ ਆ, ਤੁਹਾਡੇ ਕੋਲ ਬਜਟ ਬੜੇ ਜ਼ਬਰਦਸਤ ਆ, ਤੁਸੀਂ ਸਾਰਾ ਕੰਮ ਕਰ ਰਹੇ ਹੋ, ਫਿਰ ਤੁਸੀਂ ਬੱਚੇ ਕੋ ਬਾਹਰ ਭੇਜਦੇ ਹੋ।
ਹੂੰ ਹੂੰ ਬਿਲਕੁਲ, ਹਾਂਜੀ।
ਹਨਾ?
ਜੀ।
ਇੱਕ ਕਾਨੂੰਨ ਬਣੇ ਕਿ ਸਰਕਾਰੀ ਕਰਮਚਾਰੀ ਹੋਵੇ ਭਾਵੇਂ ਭਾਵੇਂ ਅਧਿਕਾਰੀ ਹੋਵੇ, ਭਾਵੇਂ ਉਹ ਐਮਐਲਏ ਹੋਵੇ, ਭਾਵੇਂ ਐਮਪੀ ਹੋਵੇ, ਭਾਵੇਂ ਵਜ਼ੀਰ ਹੋਵੇ, ਭਾਵੇਂ ਮੁੱਖ ਮੰਤਰੀ ਹੋਵੇ ਜਾਂ ਪ੍ਰਾਈਮ ਮਿਨਿਸਟਰ ਹੋਵੇ, ਇਹਨਾਂ ਦੇ ਬੱਚੇ ਘੱਟੋ ਘੱਟ ਸਰਕਾਰੀ ਸਕੂਲਾਂ ਦੇ ਸਰਕਾਰੀ ਹਸਪਤਾਲਾਂ ਜਾਣਗੇ ਇਲਾਜ ਕਰਾਉਣ ਲਈ ਸਰਕਾਰੀ ਹਸਪਤਾਲਾਂ 'ਚ ਤੇ ਪੜ੍ਹਾਈ ਲਈ ਸਰਕਾਰੀ ਸੰਸਥਾਵਾਂ 'ਚ।
ਹੂੰ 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 ਹੂੰ। ਹੂੰ ਜੀ ਸਰਕਾਰੀ ਜੀ।
ਜੇ ਜਾਣਗੇ ਤੇ ਤੁਸੀਂ ਦੇਖੋਗੇ ਦੂਏ ਦਿਨ ਹੀ ਸਾਰੇ ਸਕੂਲ ਵਧੀਆ ਹੋ ਜਾਣੇ ਆ।
ਹੂੰ ਬਿਲਕੁਲ ਸਹੀ ਗੱਲ ਹੈ।
ਹੁਣ ਇਹਨਾਂ ਦੇ ਕਮੀਨਿਆਂ ਦੇ ਸਾਰਿਆਂ ਦੇ, ਇਹਨਾਂ ਦੇ ਬੱਚੇ ਆਪਣੇ ਕਿੱਥੇ ਪੜ੍ਹਦੇ ਆ?
ਹੂੰ ਹੂੰ ਪ੍ਰਾਇਮਰੀ
ਨਿੱਜੀ ਤੇ ਮਹਿੰਗੇ ਸਕੂਲਾਂ 'ਚ, ਵੱਡੇ ਸਕੂਲਾਂ ਦੇ ਵਿੱਚ।
ਜਿੱਥੇ ਸਟੈਂਡਰਡ ਹੋਵੇ।
ਉਹ ਮਹਿੰਗੇ ਚੰਗੇ ਸਕੂਲ ਨਹੀਂਗੇ, ਚੰਗੇ ਸਕੂਲਾਂ 'ਚ ਨਹੀਂ ਪੜ੍ਹਦੇ, ਉਹ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ।
ਹੂੰ ਜੀ।
ਠੀਕ ਆ?
ਹੂੰ।
ਲੇਕਿਨ ਉਹ ਮਹਿੰਗਾ ਕਿਉਂ ਪੜ੍ਹਦੇ ਆ? ਕਿ ਉਹ ਸਟੇਟਸ ਆ।
ਹੂੰ ਬਿਲਕੁਲ ਸਹੀ ਗੱਲ।
ਤੁਸੀਂ ਜ਼ਿੰਦਗੀ ਦੇ ਵਿੱਚ ਖੁਦ ਨੂੰ ਖੁਦ ਨੂੰ ਜੇ ਬਿਹਤਰੀਨ ਦਿਖਾਉਣ ਦਾ ਯਤਨ ਕਰੋਗੇ, ਤੁਸੀਂ ਫਲਾਪ ਹੋ ਜਾਓਗੇ।
ਹੂੰ
ਜੇ ਖੁਦ ਨੂੰ ਬਿਹਤਰੀਨ ਬਣਾਉਣ ਦਾ ਯਤਨ ਕਰੋਗੇ ਤਾਂ ਤੁਸੀਂ ਅਖਬਾਰ ਹੋ ਜਾਓਗੇ।
ਹੂੰ ਜੀ।
ਹੈਨਾ? ਇੱਥੇ ਬਿਹਤਰੀਨ ਦਿਖਾਉਣ ਦਾ ਮਾਮਲਾ ਹੈਗਾ।
ਹੂੰ।
ਵੀ ਅਸੀਂ ਬਿਹਤਰੀਨ ਬਿਹਤਰੀਨ ਕਰਨਾ, ਸਟੇਟਸ ਜਿਹੜਾ ਹੈਗਾ ਬਣਾਇਆ ਸਟੇਟਸ ਸਿੰਬਲ ਲੈਣ ਲਈ।
ਜੀ।
ਲੇਕਿਨ ਬਿਹਤਰ ਬਣਾਉਣ ਦਾ ਨਹੀਂ ਸੀ ਵੀ ਬੱਚੇ ਨੂੰ ਅਸੀਂ ਹੋਲਿਸਟਿਕ ਐਜੂਕੇਸ਼ਨ ਦੇ ਕੇ ਬੱਚੇ ਦਾ ਉਹ ਲੈਵਲ ਬਣਾ ਲਈਏ ਕਿ ਬੱਚਾ ਜ਼ਿੰਦਗੀ ਨੂੰ ਜ਼ਿੰਦਾਬਾਦ ਕਹਿ ਸਕੇ, ਉਹਦਾ ਪਰਸਨੈਲਿਟੀ ਬਣ ਸਕੇ।
ਹੂੰ। ਹੂੰ।
ਅਸੀਂ ਉਧਰ ਗਏ ਹੀ ਨਹੀਂ।
ਜੀ।
ਮਤਲਬ ਕਸਮ ਖਾਵੇ ਸਰਕਾਰ ਵਿਧਾਨ ਸਭਾ ਦੇ ਵਿੱਚ, ਹਨਾ, ਮੁੱਖ ਮੰਤਰੀ ਕਸਮ ਖਿਲਾਵੇ ਸਾਰੇ ਐਮਐਲਏ ਇੱਕ ਸੌ ਸਤਾਰਾਂ ਨੂੰ ਵੀ ਤੁਹਾਡੇ ਪੁੱਤ, ਭਤੀਜੇ, ਬੱਚੇ, ਪੋਤੇ, ਪੋਤੀਆਂ ਸਰਕਾਰੀ 'ਚ ਪੜ੍ਹਨੇ ਚਾਹੀਦੇ ਆ, ਲੇਕਿਨ ਅਸੀਂ ਪ੍ਰਬੰਧ ਕਰਾਂਗੇ ਉਹਨਾਂ ਦਾ ਐਜੂਕੇਸ਼ਨ ਦਾ।
ਹੂੰ। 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 ਹੂੰ।
ਸਾਰੇ ਝੂਠ ਬੋਲਦੇ ਆ, ਕਿਸੇ ਦਾ ਬੱਚਾ ਨਹੀਂ ਪੜ੍ਹਦਾ ਸਰਕਾਰੀ ਸਕੂਲ 'ਚ, ਹਨਾ।
ਹੂੰ, ਹਾਂਜੀ ਬਿਲਕੁਲ। ਹੂੰ। ਜੀ।
ਤੇ ਲੋਕਾਂ ਨੂੰ ਕੀ ਕਰ ਰਹੇ, ਮੂਰਖ ਬਣਾ ਰਹੇ ਆ। ਹਾਂ, ਇੱਦਾਂ ਹੀ ਸਕੂਲ ਅਧਿਆਪਕ ਆ, ਚਾਹੇ ਪ੍ਰਿੰਸੀਪਲ ਚਾਹੇ ਚਾਹੇ ਡੀਓਜ਼ ਹੈਗੇ ਆ, ਚਾਹੇ ਡੀਸੀ ਹੈਗਾ, ਚਾਹੇ ਐਸਐਸਪੀ ਹੈਗਾ, ਕਿਸੇ ਦਾ ਨਹੀਂ ਪੜ੍ਹਦਾ।
ਹੂੰ, ਬਿਲਕੁਲ ਸਹੀ ਗੱਲ ਹੈ। ਹੂੰ।
ਜੇ ਤਾਂ ਪਹਿਲਾਂ ਹੁੰਦੇ ਸੀ ਜ਼ਮਾਨੇ 'ਚ, ਪਹਿਲਾਂ ਹੁੰਦੇ ਸੀ ਬੱਚੇ ਸਰਕਾਰੀ ਸਕੂਲ ਦੇ, ਉਹਨਾਂ ਸਾਰੇ ਪੜ੍ਹਦੇ ਸੀ, ਸਾਰੇ ਅਫਸਰ ਵੀ ਬਣਦੇ ਸੀਗੇ ਤੇ ਅਧਿਆਪਕਾਂ ਦਾ ਵੀ ਸਤਿਕਾਰ ਹੁੰਦਾ ਸੀ, ਅਧਿਆਪਕ ਵੀ ਡੈਡੀਕੇਟ ਸੀਗੇ ਆਪਣੇ ਆਪ ਨੂੰ, ਹਨਾ।
ਹਾਂਜੀ। ਹੂੰ। ਹੂੰ, ਜੀ।
ਉਹ ਟਿਊਸ਼ਨ ਨਹੀਂ ਕਰਦੇ ਸੀ, ਐਕਸਟਰਾ ਕਲਾਸਾਂ ਲਾਉਂਦੇ ਸੀਗੇ, ਠੀਕ ਹੈ।
ਹੂੰ।
ਕਿਉਂ ਲਾਉਂਦੇ ਸੀਗੇ? ਕਿ ਸ਼ਰਮ ਸੀ ਇੱਕ ਦੂਜੇ ਦੀ ਵੀ ਫਲਾਣੇ ਨੇ ਉਲਾਂਭਾ ਦੇਣਾ, ਇਹ ਮੇਰਾ ਬੱਚਾ ਖਾਲੀ ਜਾ ਰਿਹਾ।
ਹਾਂਜੀ। ਜੀ। ਹੂੰ।
ਹੁਣ ਕੋਈ ਪੁੱਛਣ ਵਾਲਾ ਹੀ ਨਹੀਂ।
ਹੂੰ।
ਜਿਹੜੇ ਗਰੀਬ ਮਾਪੇ ਹੈਗੇ ਆ, ਉਹ ਵਿਚਾਰੇ ਦਿਹਾੜੀ ਕਰਦੇ ਆ ਜਾਂ ਮਨਰੇਗਾ ਦਾ ਕੰਮ ਕਰਦੇ ਆ, ਉਹ ਦਿਹਾੜੀ ਕਰਨਗੇ, ਸਾਡਾ ਉੱਥੇ ਦੇਖਣ ਆਉਣ, ਹਨਾ।
ਹੂੰ, ਬਿਲਕੁਲ।
ਐਮਟੀ ਵੀ ਫੇਲ ਹੋ ਰਹੀ ਹੈ, ਇਸ ਕਰਕੇ ਫਰਕ ਆ।
ਹੂੰ, ਹੂੰ। ਸੋ ਖਹਿੜਾ ਸਾਹਿਬ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਰਬਾਦ ਕਰਨ ਦੀ ਸਜ਼ਾ ਇਹਨਾਂ ਨੂੰ ਕਦੋਂ ਮਿਲੇਗੀ? ਇਹ ਇਹੋ ਜਿਹੇ ਕੰਮ ਕਰਦੇ ਨੇ ਜਿਹੜੇ?
ਅਸਲ 'ਚ ਨਾ ਜੀ ਅਸੀਂ ਕਈ ਵਾਰੀ ਇਹ ਸੋਚਦੇ ਹੈਗੇ ਆ ਕਿ ਇਹ ਸਰਕਾਰਾਂ ਸੋਚਦੀਆਂ ਕਿ ਅਸੀਂ ਇਹ ਬੱਚਿਆਂ ਦਾ ਜਿਹੜਾ ਨਾ ਵਰਤਮਾਨ ਖਰਾਬ ਕਰਕੇ ਭਵਿੱਖ ਖਰਾਬ ਕਰ ਲਾਂਗੇ। ਭਵਿੱਖ ਇਹਦਾ ਖਰਾਬ ਹੋ ਰਿਹਾ, ਉਹ ਸਾਡੀ ਸੁਸਾਇਟੀ ਦਾ ਹੋ ਰਿਹਾ, ਹਨਾ।
ਹੂੰ, ਹੂੰ। ਹੂੰ। ਬਿਲਕੁਲ ਜੀ।
ਅਸੀਂ ਇੱਕ ਸੁਸਾਇਟੀ ਕਿਹੜੀ ਪਾਲ ਰਹੇ ਹਾਂ?
ਜੀ। ਹੂੰ।
ਇਹਨਾਂ ਨੂੰ ਤਾਂ ਹੈਗੀ ਹੈ ਕਿ ਜਿੰਨੇ ਅਸੀਂ ਅਨਪੜ੍ਹ ਪੈਦਾ ਕਰਾਂਗੇ, ਜਿੰਨੇ ਅਸੀਂ ਮੂਰਖ ਪੈਦਾ ਕਰਾਂਗੇ, ਜਿੰਨੇ ਅਸੀਂ ਉਹ ਪੈਦਾ ਕਰਾਂਗੇ, ਇਹ ਰੁਜ਼ਗਾਰ ਨਹੀਂ ਮੰਗਣਗੇ ਤੇ ਸਵਾਲ ਨਹੀਂ ਕਰਨਗੇ।
ਹੂੰ। ਬਿਲਕੁਲ ਸਹੀ ਗੱਲ, ਤੇ ਆਪਣੀ ਵੋਟ ਬੈਂਕ ਵਧਾਈ ਜਾਣਗੇ।
ਆਪਣੀ ਵੋਟ ਬੈਂਕ ਸਾਡੇ ਆਟੇ ਦਾਲ ਨਾਲ ਮਿਲੀ ਜਾਣੀ ਹੈ।
ਹੂੰ, ਸਹੀ ਗੱਲ ਆ।
ਜਿਸ ਸਰਕਾਰ ਦੀ ਵੋਟ ਬੈਂਕ ਆਟੇ ਦਾਲ ਨਾਲ ਜਾਂ ਮੁਫਤ ਜਿਹੜੇ ਧਾਰਮਿਕ ਯਾਤਰਾਵਾਂ ਨਾਲ ਮਿਲਦੀ ਹੈ, ਹਨਾ, ਵੀ ਇੰਨੀਆਂ ਧਰਮ ਯਾਤਰਾਵਾਂ ਕਰਾਵਾਂਗੇ ਅਸੀਂ, ਅਸੀਂ ਬੜੇ ਧੰਨਵਾਦ ਕਰ ਦਾਂਗੇ, ਇਹ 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 ਡਰਾਮੇ ਥੋੜ੍ਹਾ ਚਾਹੀਦੇ ਸੀਗੇ, ਹਨਾ।
ਹੂੰ। ਹੂੰ, ਜੀ। ਹੂੰ। ਹੂੰ, ਬਿਲਕੁਲ। ਜੀ।
ਤੁਸੀਂ ਮੂਰਖਾਂ ਨੂੰ ਮੂਰਖ ਕਿੰਨੇ ਕਿਤੇ ਕਦੋਂ ਤੱਕ ਬਣਾਈ ਜਾਵੋਗੇ, ਹਨਾ।
ਹੂੰ।
ਮੂਰਖਾਂ ਨੂੰ ਮੂਰਖ ਬਣਾ ਰਹੇ ਔਰ ਲੋਕ ਚੰਗੇ ਲੋਕ ਇਹ ਸਵਾਲ ਖੜੇ ਕਰਦੇ ਆ ਵੀ ਭਾਈ ਤੁਹਾਡਾ ਪਹਿਲਾ ਫਰਜ਼ ਹੈਗਾ, ਤੁਸੀਂ ਤੁਹਾਡਾ ਕਾਨੂੰਨ ਇਹ ਕਹਿੰਦਾ ਕਿ ਜ਼ੀਰੋ ਤੋਂ ਚੌਦਾਂ ਸਾਲ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਤੁਸੀਂ, ਹਨਾ।
ਹੂੰ, ਜੀ ਹਾਂਜੀ। ਹੂੰ। ਹਾਂਜੀ, ਜੀ।
ਤੁਸੀਂ ਇਸ਼ਤਿਹਾਰ ਛਾਪਤੇ ਤੇ ਆਪਣੇ ਬੱਚੇ ਕਿੱਥੇ ਭੇਜੇ ਫਿਰ,
ਹੂੰ। ਹੂੰ।
ਠੀਕ ਹੈ ਨਾ। ਇਸ ਕਰਕੇ ਇਹ ਬੱਚਿਆਂ ਦਾ ਵਰਤਮਾਨ ਨਹੀਂ, ਇਹ ਦੇਸ਼ ਦਾ ਭਵਿੱਖ ਖਤਮ ਕਰਨ ਵਾਲੀਆਂ ਸਰਕਾਰਾਂ ਹੈਗੀਆਂ, ਜਿੱਥੋਂ ਅਸੀਂ ਟੈਲੈਂਟ ਫਾਈਂਡ ਨਹੀਂ ਹੋਣੀ, ਹਨਾ।
ਹੂੰ। ਹੂੰ।
ਅਸੀਂ ਉਹਨਾਂ ਆਮ ਲੋਕਾਂ ਦੇ ਬੱਚਿਆਂ ਨੂੰ, ਆਮ ਆਮ ਆਦਮੀ ਪਾਰਟੀ ਹੋਵੇ ਤੇ ਆਮ ਕਿਸਾਨ ਦਾ, ਆਮ ਮਨੁੱਖ ਦਾ, ਆਮ ਆਦਮੀ ਦਾ, ਆਮ ਮਜ਼ਦੂਰ ਦਾ, ਆਮ ਕਿਸਾਨ ਦਾ, ਇਹ ਬੱਚੇ ਕਿੱਥੇ ਆ?
ਜੀ। ਹੂੰ, ਜੀ, ਜੀ, ਜੀ।
ਇਹ ਰਾਖੀ ਕੌਣ ਕਰੂ?
ਹੂੰ।
ਜਿਹੜੇ ਵੋਟ ਪਾਉਂਦੇ ਆ,
ਹੂੰ, ਸਹੀ ਗੱਲ ਆ।
ਹਨਾ।
ਜੀ।
ਜਿਹੜੇ ਇਹਨਾਂ ਸਕੂਲਾਂ ਦੇ ਬੱਚੇ ਪੜ੍ਹਦੇ ਨਹੀਂਗੇ, ਉਹਦੇ ਵੋਟ ਵੀ ਨਹੀਂ ਪਾਉਂਦੇ।
ਹੂੰ, ਬਿਲਕੁਲ।
ਫਿਰ ਹਾਂ
ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਜਦੋਂ ਤੱਕ ਸਰਕਾਰ ਸਥਾਈ ਭਰਤੀਆਂ ਨਹੀਂ ਕਰੇਗੀ, ਡੈਪੂਟੇਸ਼ਨ ਦਾ ਇਹ ਖਤਰਨਾਕ ਖੇਡ ਜੋ ਹੈ ਉਹ ਜਾਰੀ ਰਹੇਗਾ ਤੇ ਪੰਜਾਬ ਦੀ ਨਵੀਂ ਪੀੜ੍ਹੀ ਅਨਪੜ੍ਹਤਾ ਤੇ ਅਧੂਰੀ ਸਿੱਖਿਆ ਦੀ ਭੇਟ ਜੋ ਹੈ ਉਹ ਚੜ੍ਹਦੀ ਰਹੇਗੀ। ਜੇ ਸਰਕਾਰ ਨੂੰ ਲੱਗਦਾ ਹੈ ਕਿ ਡੈਪੂਟੇਸ਼ਨ ਸਭ ਤੋਂ ਵਧੀਆ ਹੈ, ਤਾਂ ਫਿਰ ਉਹ ਆਪਣੇ ਅਧਿਕਾਰੀਆਂ ਨੂੰ ਵੀ ਡੈਪੂਟੇਸ਼ਨ ਤੇ ਭੇਜ ਕੇ ਵਿਖਾਵੇ। ਸਾਨੂੰ ਸਥਾਈ ਅਧਿਆਪਕ ਚਾਹੀਦੇ ਨੇ, ਨਾ ਕਿ ਕੋਈ ਜੁਗਾੜਬੰਦੀ। ਸੋ ਖਹਿੜਾ ਸਾਹਿਬ, ਅੱਗੇ ਗੱਲਬਾਤ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਆਫ ਐਮੀਨੈਂਸ ਨੂੰ ਤਾਂ ਪ੍ਰਚਾਰਿਆ ਜਾ ਹੀ ਰਿਹਾ ਹੈ, ਜਦਕਿ ਮੈਰੀਟੋਰੀਅਸ ਸਕੂਲਾਂ ਅਤੇ ਸਮਾਰਟ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਅਤੇ ਕੱਚਿਆਂ ਨੂੰ ਰੈਗੂਲਰ ਕਰਨ ਦੀ ਕੋਈ ਕਵਾਇਦ ਨਹੀਂ ਦਿਖਾਈ ਦੇ ਰਹੀ। ਸਕੂਲ ਆਫ ਐਮੀਨੈਂਸ ਨੀਤੀ ਵੀ ਲਾਪਰਵਾਹੀ ਦਾ ਸ਼ਿਕਾਰ ਹੋ ਰਹੀ ਹੈ ਤੇ ਸਿੱਖਿਆ ਖੇਤਰ ਦੇ ਨਾਲ ਸਰਕਾਰਾਂ ਦੀ ਬੇਰੁਖੀ ਕਿਉਂ ਰਹਿੰਦੀ ਹੈ? ਕੀ ਲੱਗਦਾ ਤੁਹਾਨੂੰ?
ਹਾਂ ਕਰਮ ਜੀ, ਅਸੀਂ ਨਾ ਦੇਖਿਆ ਕਿ ਸਕੂਲ ਆਫ ਐਮੀਨੈਂਸ the policy ਲਈ ਨਵੀਂ ਸਰਕਾਰ ਲਈ ਸੀ ਪਹਿਲਾਂ। ਇਸ ਤੋਂ ਪਹਿਲਾਂ ਵੀ ਆਦਰਸ਼ ਸਮਾਰਟ ਸਕੂਲ ਆਏ ਆ ਜਾਂ ਤੁਹਾਡੇ ਮੈਰੀਟੋਰੀਅਸ ਸਕੂਲ ਆਏ ਸੀਗੇ, ਸਾਰੇ ਰੁਲ ਗਏ।
ਸਮਾਰਟ ਸਕੂਲ ਹੈ। ਹੂੰ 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 ਬਿਲਕੁਲ।
ਔਰ ਇਸ ਵੇਲੇ ਜਿਹੜਾ ਐਮੀਨੈਂਸ ਸਕੂਲ ਬਣਾਏ ਸੀਗੇ ਨਾ, ਮੈਂ ਇਹਨਾਂ ਨੂੰ ਦੇਖਿਆ ਕਿ ਸਕੂਲਾਂ ਨੂੰ ਪ੍ਰਿੰਸੀਪਲ ਹੀ ਨਹੀਂ ਸਕੂਲਾਂ 'ਚ।
ਹੂੰ
ਤੁਸੀਂ ਜੇ ਅਧਿਆਪਕਾਂ ਦੀ ਘਾਟ ਹੈਗੀ ਆ ਤੇ ਉਹ ਡੀਓਜ਼ ਨੂੰ ਗਲ ਘੁੱਟਿਆ ਜਾਵੇ, ਜਿਹੜੇ ਦੂਜੇ ਸਕੂਲ ਆ ਨਾ ਉੱਥੋਂ ਟੀਚਰ ਛੁਡਾ ਕੇ ਇੱਥੇ ਲੈ ਆਓ ਤਾਂ ਕਿ ਸਾਨੂੰ ਜਵਾਬ ਨਾ ਆਵੇ।
ਹੂੰ ਹੂੰ ਜੀ।
ਪਰ ਜਿੱਥੋਂ ਛੁਡਾ ਕੇ ਰਹੇ ਉਹ ਰਹਿ ਜਾਣਗੇ ਐਮੀਨੈਂਸ।
ਹੂੰ
ਐਮੀਨੈਂਸ ਸਕੂਲ ਕਿਹੜੇ ਸੀ? ਜਿਹੜੇ ਦੂਜੇ ਸਕੂਲਾਂ ਤੇ ਚੰਗੇ ਬੱਚਿਆਂ ਨੂੰ ਕੱਢ ਕੇ ਲੱਭ ਕੇ ਦਾਖਲ ਕਰਦੇ ਸੀ ਆਪਾਂ।
ਹੂੰ ਜੀ।
ਤੇ ਹੁਣ ਪਿੱਛੇ ਚੰਗਿਆਈ ਕਿੱਥੋਂ ਆਊਗੀ?
ਹੂੰ
ਜਿੱਥੋਂ ਜਿਹੜਾ ਤੁਹਾਡਾ ਫੀਡਰ ਸਕੂਲ ਸੀਗਾ ਉੱਥੇ ਟੀਚਰ ਹੈ ਨਹੀਂ,
ਹੂੰ
ਫਿਰ ਐਮੀਨੈਂਸ ਸਕੂਲ ਦਾ ਭਵਿੱਖ ਰਹਿ ਗਿਆ।
ਹੂੰ
ਫਿਰ ਐਮੀਨੈਂਸ ਸਕੂਲ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ।
ਹੂੰ
ਮੈਂ ਕਪੂਰਥਲੇ ਦੇਖਿਆ ਐਮੀਨੈਂਸ ਸਕੂਲ ਹੈਗਾ ਸਾਡੇ, ਬੁਆਇਜ਼ ਦਾ ਨਹੀਂ ਹੁੰਦਾ ਇਹ, ਇਹ ਗਰਲਸ ਬੁਆਇਜ਼ ਦੋਨੋਂ ਦਾ ਹੁੰਦਾ।
ਹੂੰ
ਤੇ ਉਹ ਲਿਖਿਆ ਹੁੰਦਾ ਵੀ ਸਕੂਲ ਆਫ ਐਮੀਨੈਂਸ ਨਾਂ ਰੱਖਿਆ, ਉਹ ਗਰਲਸ ਬੁਆਇਜ਼ ਨਹੀਂ ਪਤਾ ਲੱਗਦਾ ਨਹੀਂ ਕੋਈ ਐਜੂਕੇਸ਼ਨ ਹੈ ਕਿ ਦੂਜਾ ਵਾ।
ਠੀਕ ਹੈ। ਹੂੰ ਹੂੰ ਹੂੰ
ਲੇਕਿਨ ਉੱਥੇ ਪ੍ਰਿੰਸੀਪਲ ਰਿਟਾਇਰ ਹੋ ਗਿਆ ਨੂੰ ਮੇਰੇ ਖਿਆਲ ਤਿੰਨ ਕੁ ਮਹੀਨੇ ਹੋ ਗਏ, ਹੈ ਨਾ, ਜ਼ਿਆਦਾ ਹੋ ਗਿਆ, ਲੇਕਿਨ ਉੱਥੇ ਪ੍ਰਿੰਸੀਪਲ ਹੀ ਨਹੀਂ ਆਇਆ,
ਹਾਂ ਹਾਂ ਠੀਕ ਹੈ। ਹੂੰ ਹੂੰ ਤੇ ਭਰਤੀ ਨਹੀਂ ਕੀਤੀ ਉੱਥੇ।
ਉੱਥੇ ਲਾਇਆ ਹੀ ਨਹੀਂ।
ਹੂੰ
ਨਵੇਂ ਪ੍ਰਿੰਸੀਪਲ ਕਹਿੰਦੇ ਭਰਤੀ ਕਰਾਂਗੇ ਤੇ ਭੇਜਾਂਗੇ।
ਹੂੰ
ਨਵੇਂ ਸਕੂਲਾਂ ਦੇ ਪ੍ਰਿੰਸੀਪਲਾਂ ਦੀ ਭਰਤੀ ਕਰਨ ਲਈ ਰੋੜੇ ਅਟਕਾਏ ਜਾ ਰਹੇ ਸਰਕਾਰ ਵੱਲੋਂ।
ਹੂੰ ਹੂੰ ਸਹੀ ਗੱਲ ਹੈ।
ਫਿਰ ਇੱਦਾਂ ਨਹੀਂ ਗੱਲ ਬਣਦੀ ਨਾ। ਇਹ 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 ਫਲਾਪ ਸ਼ੋਅ ਚੱਲ ਰਿਹਾ, ਇਹ ਸਿੱਖਿਆ ਕ੍ਰਾਂਤੀ ਨਹੀਂ ਗੀ।
ਹੂੰ ਹੂੰ ਇਹ ਤਾਂ ਸਿੱਖਿਆ ਕ੍ਰਾਂਤੀ ਹੋ ਗਈ ਨਾ।
ਤੁਸੀਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਮਤਲਬ ਕਿਹਨੂੰ ਦਿਖਾ ਰਹੇ ਭੁਲੇਖਾ?
ਹੂੰ
ਲੋਕਾਂ ਦੀ ਜਾਗਦੀ ਤੀਸਰੀ ਅੱਖ ਖੁੱਲੀ ਹੋਈ ਹੈ, ਹੈਨਾ।
ਹੂੰ ਜੀ।
ਤੁਸੀਂ ਦੀਵਾਰਾਂ ਨੂੰ ਸ਼ਿੰਗਾਰ ਕੇ, ਕੰਧਾਂ ਨੂੰ ਸ਼ਿੰਗਾਰ ਕੇ ਸਕੂਲ ਨਹੀਂ ਕਰ ਸਕਦੇ।
ਹੂੰ ਹੂੰ
ਜਦੋਂ ਤੱਕ ਤੁਹਾਡੇ ਉੱਥੋਂ ਦੇ ਸਕੂਲ ਦੇ ਵਿੱਚ ਪ੍ਰਿੰਸੀਪਲਸ ਹੈ ਨਹੀਂ ਗੇ, ਉੱਥੇ ਅਧਿਆਪਕ ਹੈ ਨਹੀਂ ਗੇ, ਤੁਹਾਡੀਆਂ ਲੈਬੋਰਟਰੀਆਂ, ਜੇ ਸਾਇੰਸ ਅਧਿਆਪਕ ਨਹੀਂ ਤਾਂ ਲੈਬੋਰਟਰੀ ਕਿਉਂ ਕਰਨਾ ਉੱਥੇ ਨੂੰ?
ਹੂੰ ਬਿਲਕੁਲ, ਉੱਥੇ ਤਾਂ ਜਾਲੇ ਹੀ ਲੱਗਣੇ ਫਿਰ।
ਤੁਹਾਡੀਆਂ ਗਰਾਊਂਡਸ ਨੂੰ ਕੀ ਕਰਨਾ? ਗਰਾਊਂਡ 'ਚ ਮਤਲਬ ਘਾਹ ਹੀ ਉੱਗਣਾ ਜਾਂ ਜੰਗਲ ਹੀ ਬਣਨਾ, ਜੇ ਉੱਥੇ ਤਾਂ ਫਿਜ਼ੀਕਲ ਟੀਚਰ ਹੀ ਹੈ ਨਹੀਂ।
ਹੂੰ ਸਹੀ ਗੱਲ ਹੈ ਜੀ।
ਅੱਸੀ ਪਰਸੈਂਟ ਸੀਟਾਂ ਖਾਲੀ ਪਈਆਂ, ਇੱਕ ਹਜ਼ਾਰ ਪੀਟੀਆਈ ਇਹਨਾਂ ਨੇ ਭਰਤੀ ਕਰਕੇ ਮਤਲਬ ਖਾਲੀ ਰੱਖਿਆ ਹੋਇਆ, ਮੈਨੂੰ ਨਹੀਂ ਮਿਲਦਾ।
ਹੂੰ ਹੂੰ
ਆਹ ਡੇਢ ਹਜ਼ਾਰ ਪਿੱਛੇ ਆਇਆ ਕਿ ਪਿਛਲੇ ਸਾਲ ਦਾ ਦੋ ਹਜ਼ਾਰ ਚੌਵੀ ਦਾ ਇਹਨਾਂ ਨੇ ਪੁਲਿਸ ਮੁਲਾਜ਼ਮ ਭਰਤੀ ਕੀਤੇ ਹੋਏ ਆ, ਅਜੇ ਤਾਂ ਨਿਯੁਕਤੀ ਪੱਤਰ ਨਹੀਂ ਮਿਲੇ।
ਹੂੰ
ਭਰਤੀ ਕਿੱਧਰ ਨਿਯੁਕਤੀ ਪੱਤਰ ਨਹੀਂ ਮਿਲੇ, ਉਹ ਵੀ ਜਾ ਕੇ ਸੰਗਰੂਰ ਮਤਲਬ ਪਿੱਟ ਸਿਆਪਾ ਕਰਦੇ ਹੈਗੇ।
ਹੂੰ ਹੂੰ
ਅਸੀਂ ਸਾਰੇ ਪਾਸੇ ਹਾਰ ਗਏ। ਔਰ ਹੈਰਾਨਗੀ ਦੀ ਗੱਲ ਆ ਕਿ ਇਲੈਕਸ਼ਨ ਆ ਜਾਂਦੀ ਆ ਸਾਡੀ ਮਹੀਨੇ ਕੁ ਬਾਅਦ, ਅਸੀਂ ਉਹ ਜਿੱਤ ਲੈਂਦੇ ਹਾਂ,
ਹਾਂਜੀ। ਹੂੰ ਕਮਾਲ ਆ, ਹਨਾ?
ਹੈ ਨਾ।
ਹੂੰ ਹੂੰ
ਉਹ ਕਿੱਦਾਂ ਜਿੱਤ ਲੈਂਦੇ ਹਾਂ? ਮੈਂ ਤੁਹਾਨੂੰ ਦੱਸਾਂ ਕਿ ਕੋਈ ਵੀ ਰਾਜਨੀਤਿਕ ਪਾਰਟੀ ਮੌਜੂਦਾ ਜਿਹੜੀ
ਹੂੰ।
ਸੱਤਾਧਾਰੀ ਆ, ਉਹ ਤੇ ਨਹੀਂ ਕੰਮ ਕਰਦੇ, ਜਿਹੜੀਆਂ ਦੂਜੀਆਂ ਉਹਨਾਂ ਕੋਈ ਏਜੰਡਾ ਹੈ ਨਹੀਂ, ਇਹ ਉਹਨਾਂ ਕੋਈ ਮੁੱਦਾ ਹੈ ਨਹੀਂ।
ਜੀ। ਹੂੰ।
ਮੈਂ ਇੱਥੇ ਨਾਂ ਨਹੀਂ ਲੈਣਾ, ਚਲੋ ਨਾਂ ਲੈਣ 'ਚ ਹਰਜ ਵੀ ਕੋਈ ਨਹੀਂ ਹੁੰਦਾ, ਵੀ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਹੋਈ ਇੱਕ ਸੀਟ ਤੇ ਨਾ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਿਹਾ ਕਾਂਗਰਸੀ ਬੰਦਾ।
ਜੀ। ਅੱਛਾ ਜੀ।
ਮੈਂ ਉਹਨਾਂ ਨਾਲ ਮੀਟਿੰਗ ਕੀਤੀ, ਮੈਂ ਕਿਹਾ ਯਾਰ ਤੁਸੀਂ ਇੱਕ ਕੰਮ ਕਰੋ ਵੀ ਇੱਕ ਤੇ ਕੰਮ ਕਰ ਲਓ ਵੀ ਨਾਂ ਲਿਆ ਜਾਣਾ ਵੀ ਸੰਗਰੂਰ ਤੋਂ ਲੜ ਰਹੇ ਸੀ ਵੀ ਮੁੱਖ ਮੰਤਰੀ ਦਾ ਖੇਤਰ ਆ।
ਹੂੰ ਹੂੰ। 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 ਜੀ।
ਮੈਂ ਕਿਹਾ ਤੁਸੀਂ ਕੱਢ ਲਓ ਲਿਸਟ ਵੀ ਸਕੂਲਾਂ 'ਚ ਕਿੰਨੇ ਪ੍ਰਿੰਸੀਪਲ ਨੇ, ਕਿੰਨੇ ਅਧਿਆਪਕ ਨੇ, ਤੇ ਦੋ ਕਾਲਜ ਸਰਕਾਰੀ, ਰਣਬੀਰ ਕਾਲਜ ਹੈਗਾ, ਦੂਜੇ ਹੈਗੇ ਆ, ਉੱਥੇ ਅਧਿਆਪਕ ਹੈ ਨਹੀਂ, ਵੀ ਲੋਕਾਂ ਨਾਲ ਧੋਖਾ ਹੋ ਰਿਹਾ ਐਜੂਕੇਸ਼ਨ ਦਾ ਨਾ।
ਹੂੰ। ਹੂੰ। ਹੂੰ ਹੂੰ ਹੂੰ। ਹੂੰ।
ਉਹਨੇ ਮੈਨੂੰ ਜਵਾਬ ਬੜਾ ਦਿੱਤਾ,
ਅੱਛਾ ਜੀ, ਕੀ ਕਹਿੰਦੇ?
ਮੈਂ ਹੈਰਾਨ ਰਹਿ ਗਿਆ।
ਹੂੰ।
ਉਹ ਕਹਿੰਦੇ ਵੀ ਗੱਲ ਪਤਾ ਕੀ ਗੱਲ, ਲੋਕ ਇਹ ਗੱਲਾਂ ਸੁਣਦੇ ਹੀ ਨਹੀਂ।
ਹਾਂ।
ਲੋਕ ਸੁਣਦੇ ਆ ਕਿ ਕਿਹੜੇ ਉਮੀਦਵਾਰ ਨੇ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਗਾਲਾਂ ਕੱਢੀਆਂ ਤੇ ਕਿਹੜੇ ਡਾਇਲਾਗ ਬੋਲੇ ਆ।
ਹੂੰ। ਹੂੰ।
ਲੋਕ ਤਾੜੀਆਂ ਇਸ ਗੱਲ ਤੇ ਮਾਰਦੇ ਆ ਵੀ ਜਿਹੜੀ ਮੈਨੂੰ ਗੱਲ ਕਹੀ ਮੈਂ ਤਾਂ ਜਵਾਬ ਕਿੱਦਾਂ ਦਿੰਦਾ।
ਹੂੰ, ਤਮਾਸ਼ਬੀਨ ਹੋ ਗਏ ਨਾ ਸਾਰੇ ਜਣੇ।
ਮਤਲਬ ਸਾਡਾ ਤੇ ਇਲੈਕਸ਼ਨ ਕਹਿੰਦੇ ਹੈਗੀ ਆ ਇੱਕ ਮਹੀਨੇ ਦੀ ਤਮਾਸ਼ਾ ਹੁੰਦਾ, ਜਿਹੜਾ ਤਮਾਸ਼ਾ ਡਮਰੂ ਜ਼ਿਆਦਾ ਖੜਕਾ ਗਿਆ ਉਹਨੇ ਜਿੱਤ ਜਾਣਾ।
ਹੂੰ। ਹੂੰ, ਉਹਨੇ ਜਿੱਤ ਜਾਣਾ।
ਲੋਕ ਮੁੱਦਿਆਂ ਦੀ ਗੱਲ ਨਹੀਂ ਹੁੰਦੀ
ਹੂੰ।
ਤੇ ਫਿਰ ਨਹੀਂ ਹੋਈ।
ਹੂੰ, ਇੱਥੇ ਤਾਂ ਸਰ ਲੋਕਾਂ ਨੂੰ ਵੀ ਸੁਧਾਰ ਕਰਨਾ ਚਾਹੀਦਾ ਨਾ, ਆਪਣੀ ਸੋਚ ਦੇ ਵਿੱਚ ਵੀ ਸੁਧਾਰ ਕਰਨਾ ਚਾਹੀਦਾ ਕਿ ਅਸੀਂ ਕੀ ਡਿਮਾਂਡ ਕਰਨੀ ਹੈ।
ਲੋਕਾਂ 'ਚ ਕਹਿ ਕੇ ਦੇਖ ਲਓ ਤੁਸੀਂ, ਲੋਕਾਂ ਨੂੰ ਜਾ ਕੇ ਦੇਖੋ, ਲੋਕ ਨਾ ਸੁੱਤੇ ਪਏ ਆ, ਸੁੱਤੇ ਪਏ ਲੋਕ।
ਹੂੰ।
ਲੋਕਾਂ ਲੋਕਾਂ ਨੂੰ ਨਾ ਇੱਕ ਬੇਸ਼ਰਮੀ ਦੀ ਨੀਂਦ ਆ ਚੁੱਕੀ ਆ।
ਹੂੰ।
ਜਦੋਂ ਤੁਹਾਨੂੰ ਆਪਣੇ ਬੱਚਿਆਂ ਦੇ ਪ੍ਰਤੀ ਸੁਚੇਤ ਨਹੀਂ, ਤੁਸੀਂ ਆਪਣੀ ਪੀੜ੍ਹੀ ਪ੍ਰਤੀ ਸੁਚੇਤ ਨਹੀਂ, ਫਿਰ ਤੁਸੀਂ ਕਾਹਦੇ ਕੀ ਕਰਦੇ, ਵੋਟਰ ਕਾਹਦੇ ਬਣੇ, ਹਨਾ?
ਹੂੰ। ਹੂੰ।
ਮੈਂ ਨਹੀਂ ਦੇਖਿਆ, ਮੈਂ ਨਹੀਂ ਦੇਖਿਆ ਕਦੇ ਵੀ ਕਿਸੇ ਵੀ ਪਿੰਡ ਦੇ ਵਿੱਚੋਂ, ਕਿਸੇ ਵੀ ਵਾਰਡ ਦੇ ਵਿੱਚੋਂ ਜਿੱਥੇ ਸਰਕਾਰੀ ਸਕੂਲ ਜਾਂ ਸਰਕਾਰੀ ਡਿਸਪੈਂਸਰੀ ਦੇ ਵਿੱਚ ਮਾਸਟਰ ਤੇ ਡਾਕਟਰ ਨਾ ਹੋਣ ਤੇ ਲੋਕਾਂ ਨੂੰ ਖਾਲੀ ਮੋੜਤਾ ਹੋਵੇ ਸਰਕਾਰ ਦੇ ਐਮ ਐਲ ਏ ਨੂੰ ਵੀ ਜਾ ਭੱਜਾ।
ਹੂੰ। ਹੂੰ। ਜੀ।
ਵੀ ਅਸੀਂ ਤੇ ਪੜ੍ਹਾਈ ਤੋਂ ਬਰੇ ਬੱਚੇ ਬੈਠੇ ਆ, ਦਵਾਈ ਤੋਂ ਬੈਠੇ ਬਜ਼ੁਰਗ ਬੈਠੇ ਆ, ਤੇ ਤੇਰੇ ਕੋਲ ਵੋਟਾਂ ਕਦੇ ਲੈਣਾ ਆ?
ਹੂੰ। ਜੀ। ਹੂੰ।
ਉਹ ਕਹਿੰਦਾ ਤੁਹਾਨੂੰ ਮੈਂ ਇੰਨੇ ਲੱਖ ਦਿੱਤਾ ਤੁਹਾਡੀਆਂ ਪਾਉਣ ਲਈ, ਗਲੀਆਂ ਨਾਲੀਆਂ ਬਣਾਉਣ ਲਈ।
ਹੂੰ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਗਲੀਆਂ ਨਾਲੀਆਂ ਬਣੀ ਜਾਂਦੀਆਂ,
ਹੂੰ, ਸਹੀ ਗੱਲ ਆ।
ਇਹ ਪਤਾ ਨਹੀਂ ਕਿ ਟੁੱਟ ਜਾਂਦੀਆਂ ਕਿੱਦਾਂ, ਕਦੋਂ ਟੁੱਟਦੀਆਂ।
ਹੂੰ।
ਤੁਸੀਂ ਗ੍ਰਾਂਟ ਲੱਖ ਦੀ ਭੇਜਦੇ ਆ।
ਹੂੰ।
ਮੈਨੂੰ ਇੱਕ ਦਿਨ ਮੈਂ ਦੇਖਦਾ ਸੀਗਾ, ਇੱਕ ਨਾ ਉਹ ਉੱਥੋਂ ਤਰਨਤਾਰਨ ਤੋਂ ਬੰਦਾ ਬੋਲ ਰਿਹਾ ਸੀਗਾ, ਕਹਿੰਦਾ ਉੱਥੋਂ ਦੇ ਐਮ ਐਲ ਏ ਅੱਜ ਕੱਲ੍ਹ ਜੇਲ੍ਹ 'ਚ ਆ।
ਹੂੰ, ਅੱਛਾ ਜੀ।
ਉਹ ਕਹਿੰਦਾ ਤੀਹ ਕਰੋੜ ਦੇ ਲਗਭਗ ਕਹਿੰਦਾ ਗ੍ਰਾਂਟ ਆਈ ਆ ਇਸ ਏਰੀਏ ਨੂੰ, ਹਨਾ, ਤੇ ਦਸ ਕਰੋੜ ਲੱਗੀ ਆ, ਵੀਹ ਕਰੋੜ ਦੇ ਬਿੱਲ ਹੀ ਬਣੇ ਆ।
ਹੂੰ। ਹੂੰ ਹੂੰ। ਅੱਛਾ ਜੀ, ਤੇ ਬਾਕੀ ਦਾ? ਹੂੰ, ਉਹ ਹੋ ਗਿਆ ਘਪਲੇਬਾਜ਼ੀ ਦੇ ਵਿੱਚ ਫਿਰ ਤਾਂ।
ਪਾਤਾ ਕੇਸ ਉਹਨਾਂ ਨੇ।
ਹੂੰ।
ਹੁਣ ਜਦੋਂ ਤੁਹਾਡੀ ਸੋਚ ਹੀ ਇਹ ਆ ਵੀ ਗ੍ਰਾਂਟਸ ਦੇਣੀਆਂ ਤੇ ਘਪਲੇ ਕਰਨੇ ਆ, ਕੋਈ ਵੀ ਸਰਕਾਰ ਸਹੀ ਹੋਵੇ, ਕੋਈ ਵੀ ਸਹੁੰ ਖਾ ਲਵੇ, ਹਨਾ, ਭ੍ਰਿਸ਼ਟਾਚਾਰ ਦੀ ਟੋਲਰੈਂਸ, ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਆ, ਔਰ ਮੈਂ ਦੇਖਦਾ ਹੰਡਰਡ ਪਰਸੈਂਟ ਚੱਲ ਰਹੀ ਆ, ਹਨਾ।
ਹੂੰ। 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 ਜੀ।
ਇਹ ਦੋਸ਼ ਨਹੀਂਗਾ, ਇਹ ਸੱਚ ਵਾ।
ਹੂੰ। ਹੂੰ, ਸਹੀ ਗੱਲ ਆ।
ਹਾਂ,
ਸੋ ਖਹਿੜਾ ਸਾਹਿਬ, ਅੱਗੇ ਇੱਕ ਹੋਰ ਗੱਲਬਾਤ ਕਰੀਏ ਤਾਂ ਸਮਾਰਟ ਸਕੂਲ ਪ੍ਰੋਜੈਕਟ ਦੇ ਨਾਮ ਦੇ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਨੇ, ਪਰ ਅਧਿਆਪਕ ਨਹੀਂ ਮਿਲਦੇ। ਕੀ ਸਰਕਾਰ ਨੂੰ ਲੱਗਦਾ ਹੈ ਕਿ ਸਮਾਰਟ ਬੋਰਡ ਜੋ ਨੇ ਉਹ ਆਪੇ ਬੱਚਿਆਂ ਨੂੰ ਪੜ੍ਹਾ ਲੈਣਗੇ ਫਿਰ?
ਬੇਟਾ, ਗੱਲ ਹੈਗੀ ਆ ਕਿ ਅਸੀਂ ਨਾ ਸਮਾਰਟ ਸਾਡੇ ਕੋਲ ਫੋਨ ਆ ਗਏ,
ਹੂੰ
ਸਮਾਰਟ ਤੁਹਾਡੇ ਕੋਲ ਚਿਪਸ ਆ ਗਈਆਂ, ਸਮਾਰਟ ਤੁਹਾਡੇ ਕੋਲ ਹੋਰ ਸਿਮਸ ਆ ਗਈਆਂ, ਸਮਾਰਟ ਕੀ ਕੁਝ ਆ ਰਿਹਾ, ਸਮਾਰਟ Smart smart smart.
ਜੀ। ਹੂੰ। ਜੀ।
ਸਭ ਤੋਂ ਸਮਾਰਟ ਕੀ ਦਾ ਇਹ ਸਮਾਰਟ ਸਕੂਲ ਚਾਹੀਦਾ ਸੀ, ਸਮਾਰਟ ਅਧਿਆਪਕ ਚਾਹੀਦਾ ਸੀ, ਹਨਾ?
ਹੂੰ ਹੂੰ ਬਿਲਕੁਲ। ਜੀ।
ਤੇ ਜਿਹੜਾ ਸਮਾਰਟ ਸਕੂਲ ਦੇ ਬਾਹਰ ਤੇ ਲਿਖ ਲਿਆ ਸਮਾਰਟ ਸਕੂਲ, ਲੇਕਿਨ ਅਧਿਆਪਕ ਸਮਾਰਟ ਨਹੀਂ ਗਾ ਉੱਥੇ, ਅਧਿਆਪਕ ਹੈ ਹੀ ਨਹੀਂ,
ਹਾਂਜੀ। ਹੂੰ ਹੂੰ ਬਿਲਕੁਲ।
ਹਨਾ?
ਜੀ।
ਹੁਣ ਮੇਨ ਸੀ ਜਿੱਥੇ ਸਾਨੂੰ ਧਿਆਨ ਦੇਣ ਦੀ ਲੋੜ ਸੀ ਵੀ ਸਮਾਰਟਨੈਸ ਕਿੱਥੇ ਚਾਹੀਦੀ ਸੀ।
ਹੂੰ
ਸਮਾਰਟਨੈਸ ਚਾਹੀਦੀ ਆ ਕਿ ਅਸੀਂ ਇੱਕ ਚੰਗਾ ਨਾਗਰਿਕ ਪੈਦਾ ਕਰ ਰਹੇ ਹਾਂ, ਅਸੀਂ ਇੱਕ ਜ਼ਿੰਮੇਵਾਰ ਸ਼ਹਿਰੀ ਪੈਦਾ ਕਰ ਰਹੇ ਹਾਂ, ਅਸੀਂ ਇੱਦਾਂ ਦੀ ਟੈਲੈਂਟ ਨੂੰ ਉਭਾਰ ਰਹੇ ਹਾਂ, ਉਹਦੀ ਪ੍ਰਤਿਭਾ ਦੇ ਅਨੁਸਾਰ ਉਹਨੂੰ ਮੌਕੇ ਦੇ ਕੇ, ਉਹਦੀ ਪ੍ਰਤਿਭਾ ਦੀ ਟੈਲੈਂਟ ਫਾਈਂਡ ਕਰਕੇ ਉਹਨੂੰ ਮੌਕੇ ਦੇ ਕੇ ਉਹਨੂੰ ਉਸ ਜਗ੍ਹਾ ਉੱਥੇ ਫਿੱਟ ਕਰਨਾ ਜਿੱਥੇ ਸਾਨੂੰ ਲੋੜ ਹੈਗੀ ਹੈ।
ਹੂੰ ਹੂੰ ਜੀ। ਹੂੰ। ਹੂੰ ਜੀ।
ਪੈਦਾ ਹੀ ਨਹੀਂ ਹੋ ਰਿਹਾ।
ਹੂੰ
ਤੁਸੀਂ ਦੇਖਿਆ ਕਿ ਇੱਥੇ ਨਾ ਸਾਡੇ ਜਲੰਧਰ ਉਹਨਾਂ ਨੇ ਅ, ਪੋਸਟਾਂ ਕੱਢੀਆਂ ਸੀ ਥੋੜ੍ਹੀਆਂ ਤੀਹ ਕੁ ਕੱਢੀਆਂ ਸੀਗੀਆਂ ਸੇਵਾਦਾਰਾਂ ਦੀਆਂ, ਤੇ ਹੈਰਾਨ ਹੀ ਆ ਕਿ ਇੰਜੀਨੀਅਰ ਨੇ ਅਪਲਾਈ ਕੀਤਾ,
ਹੂੰ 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 ਹੂੰ
ਜਿਹਨਾਂ ਇੰਜੀਨੀਅਰ ਕੀਤੀ ਸੀ ਉਹਨੇ ਅਪਲਾਈ ਕੀਤਾ ਕਿਹੜੀ ਪੋਸਟ ਤੇ? ਪੀਐਨ ਦੀ ਤੇ।
ਪੀਐਨ ਦੀ ਤੇ।
ਹੁਣ ਜੇ ਪੀਐਨ ਦੀ ਇੱਕ ਇੰਜੀਨੀਅਰ ਆ, ਇਹਦਾ ਮਤਲਬ ਇੰਜੀਨੀਅਰ ਬਣ ਹੀ ਨਹੀਂ ਸਕਿਆ ਉਹ।
ਹੂੰ
ਉਹ ਇੰਜੀਨੀਅਰ ਕਿੱਥੋਂ ਬਣਿਆ ਹੈਗਾ? ਉਹਨਾਂ ਜਿਹੜੀਆਂ ਦੁਕਾਨਾਂ ਤੋਂ ਬਣ ਕੇ ਆਇਆ ਜਿੱਥੇ ਪੜ੍ਹਾਇਆ ਨਹੀਂ ਜਾਂਦਾ, ਫੀਸ ਇਕੱਠੀ ਕੀਤੀ ਜਾਂਦੀ ਹੈ।
ਹੂੰ ਹੂੰ ਸਹੀ ਗੱਲ ਹੈ।
ਜੇ ਉਹ ਇੰਜੀਨੀਅਰ ਬਣਾਇਆ ਜਾਂਦਾ ਸੱਚਮੁੱਚ, ਉਹ ਪੀਐਨ ਬਣਦਾ?
ਹੂੰ ਹੂੰ ਕਦੀ ਵੀ ਨਹੀਂ, ਉਸ ਲਾਈਨ ਦੇ ਵਿੱਚ ਵੀ ਨਾ ਲੱਗਦਾ ਫਿਰ ਉਹ।
ਹਾਂ, ਕਿਉਂਕਿ ਉਹਨੂੰ ਵੀ ਪਤਾ ਮੇਰੇ ਪੱਲੇ ਕੁਝ ਨਹੀਂ, ਉਹ ਸਰਟੀਫਿਕੇਟ ਹੈਗਾ ਉਹ ਕੋਲ।
ਹੂੰ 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 ਹੂੰ
ਹੁਣ ਤੁਹਾਡੇ ਕੋਲ ਜਿਹੜੇ ਸੋ ਮੈਨੀ ਦੁਕਾਨਾਂ ਦੇ ਸਰਟੀਫਿਕੇਟ ਹੈਗੇ ਆ, ਉਹਨਾਂ ਸਰਟੀਫਿਕੇਟ ਹਾਸਲ ਕਰਨ ਵਾਲਿਆਂ ਦੇ ਬੱਲੇ ਪੱਲੇ ਕੁਝ ਨਹੀਂ ਗਾ,
ਹੂੰ
ਖਾਲੀ ਆ, ਹਨਾ?
ਜੀ।
ਤੇ ਅਸੀਂ ਆਸ ਕੀ ਰੱਖਾਂਗੇ?
ਹੂੰ
ਚੈੱਕ ਕੋਈ ਨਹੀਂ ਕਰਦਾ।
ਹੂੰ ਬਿਲਕੁਲ ਸਹੀ ਗੱਲ।
ਹਾਂ।
ਸੋ ਖਹਿੜਾ ਸਾਹਿਬ, ਇੱਕ ਹੋਰ ਗੱਲਬਾਤ ਕੀਤੀ ਜਾਵੇ ਤਾਂ ਜਦੋਂ ਪਚਾਨਵੇਂ ਪਰਸੈਂਟ ਸਰਕਾਰੀ ਸਕੂਲ ਅਧਿਆਪਕਾਂ ਦੀ ਘਾਟ ਦੇ ਨਾਲ ਤੜਫ ਰਹੇ ਨੇ, ਤਾਂ ਫਿਰ ਕੁਝ ਚੁਣਿੰਦੇ ਸਕੂਲਾਂ ਨੂੰ ਐਮੀਨੈਂਸ ਬਣਾ ਕੇ ਬਾਕੀਆਂ ਨੂੰ ਮਾੜਾ ਦਿਖਾਉਣ ਦੀ ਨੀਤੀ ਕਿਸ ਦੇ ਫਾਇਦੇ ਲਈ ਹੋ ਸਕਦੀ ਹੈ?
ਹਾਂ, ਕਿੱਡੀ ਸੋਹਣੀ ਗੱਲ ਹੈਗੀ ਹੈ।
ਹੂੰ
ਗੱਲ ਹੈਗੀ ਕਿ ਇਹਨਾਂ ਨੇ ਨਾ ਜਿਹੜਾ ਸਾਡਾ ਹੋਲ ਸਿਸਟਮ ਸੀਗਾ ਵੀ ਤੁਸੀਂ ਕਿੰਨੇ ਬਣਾਏ ਐਮੀਨੈਂਸ ਸਕੂਲ, ਕਿੰਨੇ ਬਣਾਏ ਆ?
ਹੂੰ ਹਾਂਜੀ।
ਸਾਡੇ ਇੱਕ ਸੌ ਪੰਜ ਸਕੂਲ ਬਣੇ, ਹਜ਼ਾਰਾਂ ਉੱਨੀ ਹਜ਼ਾਰ ਸਕੂਲ ਹੈਗਾ, ਹਨਾ?
ਹੂੰ ਜੀ।
ਤੁਸੀਂ ਇੱਕ ਸੌ ਪੰਜ ਨੂੰ ਕੀ ਕੀਤਾ ਹੈਗਾ?
ਹੂੰ
ਤੁਸੀਂ ਥੋੜ੍ਹੇ ਜਿਹੇ ਚੁਣ ਕੇ ਕਰ ਲਿਆ ਸੀ, ਆਹ ਬਣਾ ਲਿਆ।
ਹਾਂਜੀ।
ਇਹਦਾ ਮਤਲਬ ਚਾਹੀਦਾ ਸੀਗਾ ਸਾਰਾ ਸਿਸਟਮ ਪੂਰਾ ਸਟੇਟ ਹੀ ਐਮੀਨੈਂਸ ਹੁੰਦਾ।
ਹੂੰ
ਤੁਹਾਨੂੰ ਕੋਈ ਲੋੜ ਨਹੀਂ ਗੀ ਐਮੀਨੈਂਸ ਸਕੂਲ ਦਾ ਨਾਂ ਦੇਣ ਲਈ।
ਹੂੰ
ਤੁਸੀਂ ਸਿਰਫ ਆਪਣੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਪੂਰੀ ਭਰਤੀ ਕਰਕੇ ਰਿਟਾਇਰਮੈਂਟ ਤੋਂ ਦੂਏ ਦਿਨ ਨਵਾਂ ਟੀਚਰ ਭੇਜੋ, ਹਨਾ?
ਹੂੰ ਜੀ।
ਤਾਂ ਕਿ ਉਹ ਬੱਚਿਆਂ ਦਾ ਇੱਕ ਦਿਨ ਵੀ ਹਰਜ ਨਾ ਜਾਵੇ।
ਹੂੰ
ਤੁਸੀਂ ਆਪਣੇ ਸਕੂਲਾਂ ਦਾ ਟਾਈਮ ਟੇਬਲ ਸੋਹਣਾ ਬਣਾ ਦਿਓ। ਤੁਸੀਂ ਆਹ ਜਿਹੜਾ ਅੱਠੀ ਦਿਨੀ ਪੇਪਰ ਦੇ ਤੇ ਆ ਹੋਰ ਮਤਲਬ ਗੈਰ ਵਿੱਦਿਅਕ ਕੰਮਾਂ ਦੇ ਵਿੱਚ ਲਾਇਆ ਟੀਚਰਾਂ ਨੂੰ, ਉੱਥੋਂ ਬੰਦ ਕਰੋ, ਹਨਾ?
ਹਾਂਜੀ। ਹੂੰ ਜੀ।
ਜਦੋਂ ਗੈਰ ਵਿੱਦਿਅਕ ਟੀਚਰ ਉਹਨਾਂ ਨੂੰ ਕੰਮ ਲਾਇਆ, ਕੋਈ ਵੋਟਾਂ ਬਣਾ ਰਿਹਾ, ਕੋਈ ਕਿਤੇ ਪੋਲੂਸ਼ਨ ਬਾਰੇ ਸੋਚਣ ਜਾਂ ਦੱਸਣ ਜਾ ਰਿਹਾ ਲੋਕਾਂ ਨੂੰ, ਕੋਈ ਕਲਾਸਾਂ ਲਾ ਰਿਹਾ, ਫਿਰ ਕਲਾਸਾਂ ਕਿੱਥੇ ਗਈਆਂ?
ਹੂੰ। ਹੂੰ ਹੂੰ।
ਪ੍ਰਾਈਵੇਟ ਸਕੂਲ ਦੀਆਂ ਕਿਉਂ ਨਹੀਂ ਜਾਂਦੇ ਟੀਚਰ?
ਹੂੰ ਹਾਂਜੀ।
ਪ੍ਰਾਈਵੇਟ ਸਕੂਲਾਂ ਦਾ ਕੋਈ ਟੀਚਰ ਵੋਟਾਂ ਬਣਾਉਣ ਨਹੀਂ ਜਾਂਦਾ, ਕੋਈ ਵੋਟਾਂ ਪਾਉਣ ਨਹੀਂ ਜਾਂਦਾ, ਕੋਈ ਕਿਤੇ ਨਹੀਂ।
ਹੂੰ। ਹੂੰ।
ਸਰਕਾਰੀ ਸਕੂਲਾਂ ਦੇ ਤੁਸੀਂ ਇੱਥੇ ਲਾਏ ਆ, ਤੁਹਾਡੇ ਕੋਲ ਇੰਨੀ ਅਨਐਮਪਲੋਇਮੈਂਟ ਬੈਠੀ ਆ, ਤੁਸੀਂ ਉਹ ਭਰਤੀ ਕਿਉਂ ਨਹੀਂ ਕੀਤੇ?
ਹੂੰ। ਹੂੰ।
ਤੁਸੀਂ ਤੁਸੀਂ ਟੈਂਪਰੇਰੀ ਭਰਤੀ ਕਰ ਲਓ ਤਿੰਨ ਮਹੀਨੇ ਲਈ, ਹਨਾ, ਤਨਖਾਹ ਦਿਓ ਤਾਂ ਕੰਮ ਲੈ ਲਓ।
ਹੂੰ। ਜੀ।
ਟੀਚਰਾਂ ਨੂੰ ਕਿਉਂ ਤੁਸੀਂ ਕਈ ਥਾਂ ਕਰਦੇ ਆ? ਤੇ ਫਿਰ ਕਿੱਦਾਂ ਹੋ ਜਾਊਗਾ ਵੀ ਤੁਹਾਡੇ ਐਮੀਨੈਂਟ ਸਕੂਲ ਐਵੇਂ ਰਹਿ ਜਾਣਗੇ?
ਹੂੰ ਬਿਲਕੁਲ।
ਪਹਿਲੀ ਗੱਲ, ਅੱਛਾ, ਉਹ ਭੁਲੇਖਾ ਜਿਹੜਾ ਪਾਇਆ ਤੁਸੀਂ ਵੀ ਐਮੀਨੈਂਟ ਸਕੂਲ ਲੈ ਰਹੇ ਆ, ਸਲੋਗਨ ਬਣਾਤੇ, ਇਸ਼ਤਿਹਾਰ ਲਾਤੇ ਰਾਹਾਂ ਦੇ ਵਿੱਚ।
ਹੂੰ। ਜੀ।
ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉੱਥੇ ਤੇ ਪ੍ਰਿੰਸੀਪਲ ਵੀ ਹੈ ਨਹੀਂ।
ਹੂੰ ਉਹ ਸਿਰਫ ਦਿਖਾਵੇ ਲਈ ਹੈ।
ਹਨਾ, ਦਿਖਾਵਾ ਹੈਗਾ, ਦਿਖਾਵੇ ਨੇ ਨਹੀਂ ਗੱਡੀ ਬੰਨੇ ਲਾਉਣੀ, ਬੇੜੀ ਪੱਤਣ ਨਹੀਂ ਚੜ੍ਹਨੀ, ਕਿਸੇ ਕਣ ਪੱਤਣ ਲੱਗੀ ਨਹੀਂ ਬੇੜੀ ਇਹ।
ਹੂੰ। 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 ਹੂੰ।
ਲੇਕਿਨ ਮੈਨੂੰ ਮੈਨੂੰ ਉਦਾਸੀ ਹੈ ਇਸ ਗੱਲ ਦੀ। ਮੈਂ ਉਦਾਸੀ ਨਹੀਂ ਕਿ ਮੈਂ ਉਦਾਸ ਹੋ ਕੇ ਮਤਲਬ ਸੌਂ ਗਿਆ ਵਾਂ, ਮੈਂ ਉਦਾਸ ਹੋ ਕੇ ਫਾਈਟ ਕਰ ਰਿਹਾ ਕਿ ਇਹ ਜਿਹੜੇ ਲੋਕ ਜਾਗਦੇ, ਲੋਕ ਸੱਚੀ ਮੁੱਚੀ ਜਾਗਦੇ ਆ, ਹਨਾ, ਉਹ ਉੱਠ ਖੜਨ,
ਹੂੰ। ਹੂੰ। ਹੂੰ ਬਿਲਕੁਲ।
ਹਨਾ, ਉੱਠ ਖੜਨ ਵੀ ਯਾਰ ਨਹੀਂ ਅਸੀਂ ਕੁਝ ਕਰੀਏ।
ਹੂੰ। ਹੂੰ।
ਅਸੀਂ ਬੇਨਤੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਤੁਸੀਂ ਬੇਸ਼ੱਕ ਕਰੋੜਾਂ ਰੁਪਈਆ ਲਾਤਾ ਹੋਊਗਾ, ਹਨਾ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਆਉਣ ਲਈ, ਹਨਾ, ਪਰ ਤੁਸੀਂ ਬੱਚਿਆਂ ਦੇ ਸੁਪਨੇ ਨਹੀਂ ਸਾਕਾਰ ਕਰ ਸਕਦੇ, ਹਨਾ।
ਜੀ। ਹੂੰ। ਹੂੰ ਜੀ। ਹੂੰ।
ਸਕੂਲਾਂ ਦੇ ਵਿੱਚ ਤੁਸੀਂ ਗੁਰੂ ਤੇਗ ਬਹਾਦਰ ਦੀਆਂ ਸਿੱਖਿਆਵਾਂ ਨੂੰ ਮਤਲਬ ਦਸ ਦਿਨ ਚਲਾ ਦਿੱਤਾ ਹੈਗਾ, ਪਰ ਗੁਰੂ ਤੇਗ ਬਹਾਦਰ ਦੇ ਮਾਰਗ ਤੇ ਆਪ ਚੱਲਣਾ ਸਿੱਖਣਾ ਪੈਣਾ, ਹਨਾ, ਉਹ ਹੈ ਨਹੀਂਗਾ ਪ੍ਰੈਕਟੀਕਲ।
ਹਾਂਜੀ। ਹੂੰ ਬਿਲਕੁਲ। ਹੂੰ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਪੰਜਾਬ ਸਰਕਾਰ ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਦੀ ਚਮਕ ਦਮਕ ਦੇ ਨਾਲ ਆਪਣੀ ਪਿੱਠ ਥਾਪੜ ਰਹੀ ਹੈ ਤੇ ਦੂਸਰੇ ਪਾਸੇ ਮੈਰੀਟੋਰੀਅਸ ਸਕੂਲ, ਸਮਾਰਟ ਸਕੂਲ ਤੇ ਆਮ ਸਰਕਾਰੀ ਸਕੂਲਾਂ ਨੂੰ ਜਾਣਬੁੱਝ ਕੇ ਹੀ ਮਰਨ ਦੇ ਲਈ ਛੱਡ ਦਿੱਤਾ ਗਿਆ ਹੈ। ਸੋ ਇਹ ਨੀਤੀ ਨਹੀਂ ਹੈ, ਸਿੱਖਿਆ ਦੇ ਨਾਲ ਧੱਕਾ ਹੈ। ਸੋ ਇਹ ਸਰਕਾਰ ਨੂੰ ਸਮਝਣਾ ਪਵੇਗਾ ਕਿ ਸਿੱਖਿਆ ਕਿਸੇ ਇੱਕ ਜਾਤ ਜਾਂ ਫਿਰ ਇੱਕ ਇਲਾਕੇ ਜਾਂ ਫਿਰ ਥੋੜੇ ਜਿਹੇ ਕਿਸੇ ਚੁਣਿੰਦੇ ਬੱਚਿਆਂ ਦੀ ਜਾਗੀਰ ਨਹੀਂ ਹੈ। ਹਰ ਬੱਚੇ ਨੂੰ ਮਿਆਰੀ ਸਿੱਖਿਆ ਦਾ ਹੱਕ ਹੈ, ਚਾਹੇ ਉਹ ਗਰੀਬ ਦਾ ਬੱਚਾ ਹੋਵੇ, ਪਿੰਡ ਦਾ ਬੱਚਾ ਹੋਵੇ ਜਾਂ ਫਿਰ ਕਿਸੇ ਮਜ਼ਦੂਰ ਦਾ ਬੱਚਾ ਹੋਵੇ। ਜੇ ਸਰਕਾਰ ਨੂੰ ਲੱਗਦਾ ਹੈ ਕਿ ਇਸ਼ਤਿਹਾਰਾਂ ਦੇ ਨਾਲ ਸਿੱਖਿਆ ਸੁਧਰ ਜਾਵੇਗੀ ਤਾਂ ਫਿਰ ਉਹ ਬਹੁਤ ਵੱਡੀ ਗਲਤੀ ਕਰ ਰਹੀ ਹੈ। ਸੋ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ ਤਾਂ ਪੂਰੇ ਸਿੱਖਿਆ ਵਿਭਾਗ ਨੂੰ ਬਚਾਓ, ਥੋੜੇ ਜਿਹੇ ਸਕੂਲਾਂ ਦੀ ਚਮਕਾਈ ਦੇ ਨਾਲ ਕੁਝ ਨਹੀਂ ਹੋਣ ਵਾਲਾ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ ਰਹੋ, thank you ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।